ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਦੇ ਬਹੁਤ ਬਹੁਤ welcome ਹੈ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਫਾਰਮ ਤੇ ਝੋਟੀਆਂ ਦਾ ਲੋਡ ਲੈ ਕੇ, ਤੇ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਬੂਰੀ ਆ ਤੇ ਇੱਕ ਜਿਹੜੀ ਆਪਣੇ ਕੋਲ ਲੀਲੀ ਰਾਵੀ ਦੀ ਝੋਟੀ ਆ। ਟੌਪ ਕਲਾਸ ਝੋਟੀਆਂ ਤੁਹਾਨੂੰ ਦਿਖਾ ਲਾਂਗੇ। ਤੇ ਜਿਹੜੀ ਆ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣ ਲੱਗੇ ਆ, ਇਹ ਜਿਹੜੀ ਟੌਪ ਕਲਾਸ ਆ, ਪਹਿਲਾ ਸੂਆ ਝੋਟੀ ਦਾ ਵਾ। ਤੇ ਬਾਕੀ ਜਗਦੀਪ ਭਾਜੀ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਇਕੱਲੇ ਇਕੱਲੇ ਡਿਟੇਲ ਕੀ ਆ ਤੇ ਦੁੱਧ ਦਾ ਰਿਕਾਰਡ। ਤੇ ਬਾਕੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਆ ਵੀਰ ਜੀ?
ਹਾਂਜੀ ਹਾਂਜੀ ਬਾਈ, ਹੋਰ ਸੁਣਾਓ?
ਬਾਕੀ ਸਭ ਤੋਂ ਵੇਖਣ ਵਾਲੇ Jagdeep dairy farm ਦੇ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਹੜਾ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ ਵੀਰੇ।
ਹਾਂਜੀ ਬਾਈ। ਹਾਂਜੀ ਬਾਈ ਜੀ, ਹਾਂਜੀ।
ਤੇ ਅੱਜ ਆਪਣੇ ਕੋਲ ਵੀਰੇ ਝੋਟੀਆਂ ਗੁਰੂ ਰਾਮਦਾਸ ਦੀ ਮਿਹਰ ਨਾਲ ਝੋਟੀਆਂ ਲਈ 10 ਅੰਦਰ ਹੋਰ ਖੜੀਆਂ।
ਹਾਂਜੀ ਬਾਈ ਜੀ।
ਤੇ ਆਪਾਂ ਜਿਹੜੀਆਂ ਤਿਆਰ ਝੋਟੀਆਂ ਨੇ ਵੀਰੇ, ਆਪਾਂ ਸਾਰੀਆਂ ਸੂਈਆਂ ਸੂਈਆਂ ਝੋਟੀਆਂ ਦਿੰਦੀਆਂ।
ਹਾਂਜੀ ਹਾਂਜੀ। ਹਾਂਜੀ।
ਆਪਾਂ ਅੱਜ ਦੀ ਘੜੀ ਦੇ ਵਿੱਚ ਵੀਰੇ ਪੰਜ ਝੋਟੀਆਂ ਪਾਵਾਂਗੇ ਤੇ ਇੱਕ ਤੋਕੜ ਗੱਭਣ ਪਾਵਾਂਗੇ ਵਿੱਚ।
ਹਾਂਜੀ ਹਾਂਜੀ।
ਜਿਹੜੀ ਤੋਕੜ ਗੱਭਣ ਦੀ ਸਾਡੇ ਫਾਰਮ ਤੋਂ ਵੇਖੀ ਗਈ, ਜਿਹੜੀ ਪਹਿਲਾਂ ਕੱਟੀ ਨੇ 18-19 ਕਿਲੋ ਦੁੱਧ ਕੱਢਿਆ ਹੋਊਗਾ, ਤੇ ਉਹ ਆਪਾਂ ਤੋਕੜ ਗੱਭਣ ਪਾਵਾਂਗੇ, 6 ਮਹੀਨੇ ਦੀ ਗੱਭਣ ਝੋਟੀ ਤੇ ਟੌਪ ਕਲਾਸ ਆ।
ਹਾਂਜੀ ਬਾਈ ਜੀ। ਅੱਛਾ ਜੀ। ਹਾਂਜੀ ਹਾਂਜੀ।
ਬਾਕੀ ਉਹ ਝੋਟੀ ਆ ਵੀਡੀਓ ਤੇ ਲੀਲੀ ਝੋਟੀ ਇਹ ਆਮ ਚੱਲਣ ਤੇ ਬਹੁਤ ਚੱਲੀ ਵੀਰੇ, ਤੇ ਹਰਿਆਣੇ ਤੋਂ ਝੋਟੀ ਲਈ ਆ ਤੇ ਪਹਿਲਣ ਕੱਟੀ ਨੇ ਇਹਨੇ 19 ਕਿਲੋ ਦੁੱਧ ਕੱਢਿਆ ਵੀਰੇ ਕੰਡੇ ਵਾਲਾ ਦੀਆਂ।
ਹਾਂਜੀ। ਲੀਲੀ ਰਾਵੀ।
ਤੇ ਸਭ ਤੋਂ ਖਾਸ ਦੀ ਇਹ ਵੀ ਖੀਰੀ ਕੱਟੀ ਨੇ ਦੁੱਧ ਕੱਢਿਆ।
ਅੱਛਾ ਜੀ।
ਖੀਰੀ ਕੱਟੀ ਭਾਜੀ ਇਹ 19 ਕਿਲੋ ਦੁੱਧ ਕੱਢਿਆ ਕੰਡੇ ਵਾਲਾ।
ਤੇ ਐਤਕਾਂ ਕਿੰਨਾ ਦੂਜਾ ਸੂਆ ਬਾਈ ਜੀ?
ਇਹ ਦੂਜਾ ਸੂਆ ਵੀਰੇ, ਮੇਲੇ ਤੇ ਖੜਨ ਵਾਲੀ ਕੱਟੀ ਆ। ਬਰੀਡਰ ਦੇ ਸਭ ਤੋਂ ਖਾਸ ਦੀ ਇੱਕ ਇਹ ਹੋਊਗੀ ਵੀਰੇ, ਜਿਹੜੀ ਮੂੰਹ ਚਾਰ ਦੰਦ ਹੋਊਗੀ ਲਦੀਆਂ, ਚਾਰ ਦੰਦ ਕੱਟੀ ਹੋਊਗੀ, ਮਗਰ ਵੀ ਕੱਟੀ ਦੇ ਹੋਊਗੀ ਇਹਦੇ ਵੀਰੇ ਦੀ।
ਹਾਂਜੀ। ਲਓ ਜੀ, ਚਾਰ ਦੰਦ ਝੋਟੀ ਆ ਗਈ। ਅੱਛਾ ਜੀ, ਮਗਰ ਵੀ ਕੱਟੀ ਆ ਗਈ ਹੈ।
ਹਾਂਜੀ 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 ਵੀਰੇ ਜੀ।
ਤੇ ਜਗਦੀਪ ਜੀ, ਆਪਾਂ ਪਹਿਲੇ ਨੰਬਰ ਦੀ ਗੱਲ ਕਰੀਏ ਝੋਟੀ ਦੀ, ਤੇ ਇਹਦਾ ਦੁੱਧ ਦਾ ਰਿਕਾਰਡ ਤੇ ਸੂਆ ਕਿੰਨਾ ਵਾ ਇਹਦਾ?
ਹਾਂਜੀ ਹਾਂਜੀ ਵੀਰੇ ਦੀ। ਹਾਂਜੀ, ਝੋਟੀ ਆ ਤੇ ਮੂੰਹ ਦੇ ਦੋ ਦੰਦ ਆ ਕੱਟੀ ਵੀਰੇ ਦੀਆਂ, ਦੋ ਦੰਦ ਕੱਟੀ ਆ ਵੀਰੇ, ਪਰ ਆਰ ਪਾਰ ਦੀ ਬਾਜੀ ਵਾਲੀ ਆ ਝੋਟੀ ਵੀਰੇ, ਜਿਹੜੀ ਗੱਲ ਕਰਨੀ ਆ।
ਦੁੱਧ ਦਾ ਰਿਕਾਰਡ ਤੇ ਸੂਆ। ਲਓ ਜੀ, ਦੋ ਦੰਦ, ਕੱਦ ਵੇਖੋ ਜੀ, ਫੁੱਲ ਸਾਈਜ਼। ਲਓ ਜੀ, ਲਓ ਜੀ, ਅੱਜ ਜਿਹੜੀ ਗੱਲ ਕਰਨ ਲੱਗੇ ਆ, ਅੱਜ ਆਰ ਪਾਰ ਦੀਆਂ ਬਾਜ਼ੀਆਂ ਜਿਹੜੀਆਂ ਝੋਟੀਆਂ ਦਿਖਾਉਣੀਆਂ ਤੁਹਾਨੂੰ।
ਹਾਂਜੀ, ਬਾਕੀ M29 ਦੀ ਆਪ ਹੋਏਗੀ, M29 ਦੀ ਮਗਰ ਕੱਟੀ ਹੋਏਗੀ ਤੇ ਦੋ ਝੋਟੀਆਂ ਵੀਰੇ ਇਹ ਤਿਆਰ ਹੈ ਅੱਜ ਦੀ ਘੜੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਗੱਲ ਕਿ ਥੋੜਾ ਜਿਹਾ ਕੈਮਰੇ ਕੋਲ ਡਰਦੀ ਆ, ਬਾਕੀ ਝੋਟੀ ਸਲੱਗ ਸਲੁੱਗ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ।
ਸਭ ਤੋਂ ਖਾਸ ਤੇ ਇਹਦੀ ਝੋਟੀ ਦੀ ਅੱਜ ਦੀ ਘੜੀ ਦੇ ਵਿੱਚ, ਅੱਜ ਸੂਈ ਨੂੰ ਇਹਨੂੰ ਅੱਠਵਾਂ ਦਿਨ ਹੈ ਵੀਰੇ।
ਲਓ ਜੀ,
ਅੱਜ ਦੀ ਘੜੀ ਦੇ ਵਿੱਚ 15 ਕਿਲੋ ਪਹਿਲਣ ਕੱਟੀ ਥੱਲੇ ਕੰਡੇ ਵਾਲਾ ਦੁੱਧ ਹੋਊਗਾ ਤੇ 3.5 ਕਿਲੋ ਦੀ ਆ ਗਾੜੀ ਹੋਊਗੀ, ਐ ਗਾੜੀ ਹੋਊਗੀ, 3.5 ਕਿਲੋ ਦੀ ਗਾੜੀ ਹੋਊਗੀ।
ਬਿਲਕੁਲ ਕੰਡੇ ਤੇ ਚੜ੍ਹ ਕੇ ਬਾਈ ਜੀ। ਲਓ ਜੀ, 3.5 ਕਿਲੋ ਦੀ ਗਾੜ ਹੈ ਤੇ ਪਲੂਣ ਝੋਟੀ ਜਿਹਨੂੰ ਕਹਿੰਦੇ ਆ। ਬਾਕੀ ਜੇ ਕੱਦ ਦੀ ਗੱਲ ਕਰ ਲਈਏ ਤੇ ਬਾਈ ਜੀ ਨਹੀਂ ਲਾਗੇ ਖੜੇ ਨੇ, ਇੱਕ ਵਾਰੀ ਘੁਮਾ ਕੇ ਕੈਮਰਾ ਦਿਖਾ ਦੇ ਤੇ ਕੱਦ ਜਿਹੜਾ ਦੂਜੇ ਪਾਸੇ ਨਹੀਂ ਦੀਦਾ ਬੰਦਾ ਜਦੋਂ ਆ ਖਲੋਤਾ ਹੋਏ।
ਮੈਂ ਨਾ ਵੀਰੇ ਦੱਸ ਦਿਨ ਬਾਕੀ ਮੈਂ ਨਾ ਆਰ ਪਾਰ ਦੀ ਬਾਜੀ ਵਾਲੀ ਹੈ ਜਿਹੜੀ ਗੱਲ ਕਰਨੀ ਸੀ।
ਲਓ ਜੀ, ਬਾਕੀ ਜੇ ਸਿੰਗ ਦੀ ਗੱਲ ਕਰ ਲਈਏ ਤੇ ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹਾਂਜੀ ਜੀ
ਤੇ ਬਾਕੀ ਕਰੀਏ ਇਹਦੀ ਮਤਲਬ ਪਹਿਲਾ ਸੂਆ ਤੇ ਦੁੱਧ ਦਾ ਰਿਕਾਰਡ ਜਿਹੜਾ 15 ਕਿਲੋ ਬਿਲਕੁਲ ਕੰਡੇ ਤੇ ਚੜ੍ਹ ਕੇ ਬਿਲਕੁਲ।
ਵੀਰੇ, 3.5 ਕਿਲੋ ਦੀ ਗਾੜੀ ਗਾੜੀ ਹੋਊਗੀ, 3 ਕਿਲੋ ਦੀ, ਮੂੰਹ ਦੋ ਦੰਦ ਹੋਊਗੀ ਕੱਟੀ।
ਹਾਂਜੀ ਹਾਂਜੀ।
ਬਾਕੀ ਆਰ ਪਾਰ ਦੀ ਬਾਜੀ ਵਾਲੀ M29 ਦੀ ਆਪ M29 ਦੀ ਮਗਰ ਕੱਟੀ ਹੋਊਗੀ ਵੀਰੇ।
ਲਓ ਜੀ, ਕੱਟੀ ਵੀ M29 ਦੀ ਮਗਰ ਆ ਗਈ ਜੀ, ਡਬਲ ਫਾਇਦਾ।
ਤੇ ਬਾਕੀ ਕਹਿਣ ਤੇ ਦੇਈਦਾ ਨਾ ਵੀਰੇ, ਐਡੀ ਜਦੋਂ ਜਾਂ ਭਲਵਾਨਾਂ ਵਾਂਗੂ ਵੀਰੇ, ਖਾੜੇ ਦੇ ਵਿੱਚ ਝੋਟੀ ਦੋ ਦੰਦ ਕਰਨੀ ਬੜੀ ਔਖੀ ਹੈ ਵੀਰੇ।
ਹਾਂਜੀ ਮੇਰਾ ਸਹੀ ਗੱਲ ਹੈ।
ਇੰਨੇ ਵਜਨ ਵਾਲੀ ਝੋਟੀ ਵੀਰੇ ਦੇ ਜਿਹੜੀ ਗੱਲ।
ਬਾਕੀ ਜੇ ਕੱਦ ਦੀ ਗੱਲ ਕਰ ਲਈਏ ਆਪਾਂ ਤੇ
ਇਹ ਝੋਟੀ 18 ਕਿਲੋ ਦੁੱਧ ਦੇਗੀ ਮੈਲੇ ਤੇ ਜਦੋਂ ਲੱਗੀ ਵੀਰੇ ਤੁਸੀਂ।
ਅੱਛਾ ਜੀ, ਹੁਣ 15 ਕਿਲੋ ਬਿਲਕੁਲ ਐ ਕੰਡੇ ਚੜ ਕੇ।
ਐ ਕੰਡੇ ਤੇ ਜਿਹੜਾ ਮਰਜ਼ੀ ਦੋ ਡੰਗ ਇਹਨੂੰ ਦਵਾ ਸਕਦਾ ਵੀਰੇ।
ਲਓ ਜੀ, ਝੋਟੀ ਵੀ ਸਪੈਸ਼ਲ ਆ। ਤੇ ਜੇ ਸਿੰਗ ਦੀ ਗੱਲ ਕਰ ਲਈਏ, ਸਿੰਗ ਦੀ ਕੁਆਲਿਟੀ ਵੀ ਬਿਲਕੁਲ ਓਕੇ ਰਿਪੋਰਟ ਆ। ਜੇ ਥਣ ਦੀ ਗੱਲ ਕਰ ਲਈਏ ਤੇ ਥਣ ਨੋਕਲਾ ਆ ਗਿਆ। ਤੇ ਗਾੜ ਦੀ ਜਿਹੜੀ ਆ 3.5 ਕਿਲੋ, 3 ਕਿਲੋ ਜਿਹੜੀ ਗਾੜ ਬਿਲਕੁਲ ਬਰੋਬਰ ਆ।
ਹਾਂਜੀ ਹਾਂਜੀ।
ਤੇ ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਫਿਟਿੰਗ ਵਾਲਾ ਅਡਰ ਆ ਗਿਆ ਇਹਨੂੰ। ਤੇ ਹਾਂਜੀ,
ਜਿੰਨੀ ਵੀ ਹੈਗੀ ਨਾ ਵੀਰੇ, ਐ ਚੈਂਪੀਅਨ ਝੋਟੀ ਆ, ਇੱਕ ਨੰਬਰ ਆ ਜਿੰਨੀ ਵੀ ਮਤਲਬ ਵਧੀਆ ਝੋਟੀ ਵੀਰੇ।
ਲਓ ਜੀ, ਚੈਂਪੀਅਨ ਤੋਰ ਦੇ ਬੱਗੇ ਖੋਲ ਕੇ ਆ ਮਜੇ ਮਜੇ ਮੇਰਾ ਵੀਰ।
ਥੋੜਾ ਜਿਹਾ ਕੈਮਰੇ ਕੋਲ ਡਰਦੀ ਮੈਂ ਵੀ ਉਧਰ ਵੀਰੇ।
ਕੈਮਰੇ ਥੋੜਾ ਡਰਦੀ ਆ ਝੋਟੀ।
ਹਾਂਜੀ, ਤੇ ਬਾਕੀ ਸਲਾਹ ਨਹੀਂ ਕਿ ਕੋਈ ਹਿਸਾਬ ਨਹੀਂ ਵੀਰੇ ਦਾ।
ਤੇ ਲਓ ਜੀ, ਲਓ ਜੀ, ਲਓ ਜੀ, ਝੋਟੀ ਆ ਗਈ ਟੌਪ ਕਲਾਸ।
ਹਾਂਜੀ ਹਾਂਜੀ।
15 ਕਿਲੋ ਕੰਡੇ ਦੇ ਚਾੜ ਕੇ ਮੇਰਾ ਵੀਰ ਦੋ ਟਾਈਮ ਤਸੱਲੀ ਕਰਕੇ ਲੈ ਜੇ ਕੋਈ ਵੀਰ ਭਰਾ ਕੋਈ। ਤੇ ਬਾਕੀ ਜੇ ਆਪਾਂ ਮੁੱਲ ਦੀ ਗੱਲ ਕਰ ਲਈਏ ਤੇ ਬਾਈ ਨੂੰ ਪੁੱਛ ਲੈਂਦੇ ਆ ਮੁੱਲ ਮੱਲ ਕੀ ਆ ਇਹਦਾ ਝੋਟੀ ਦਾ। ਤੇ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ। ਤੇ ਬਾਕੀ ਜਿਹੜੀ ਤੁਰਦੀ ਆ ਭਲਵਾਨਾਂ ਵਾਂਗੂ ਤੁਰਦੀ ਆ ਝੋਟੀ। ਲਓ ਜੀ, ਬਿਲਕੁਲ ਜੈਡ ਬਲੈਕ। ਤੇ ਬਾਕੀ ਪਿੱਠ ਪੂੜੇ ਦੀ ਕੁਆਲਿਟੀ ਮੇਰਾ ਵੀਰ ਦਿਖਾ ਦੇ। ਤੇ ਬਾਈ ਫਿਰ ਜੇ ਆਪਾਂ ਮੁੱਲ ਦੀ ਗੱਲ ਕਰ ਲਈਏ ਇਹਦੀ।
ਮੁੱਲ ਵੀਰੇ ਝੋਟੀ ਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ ਜੀ,
ਤੇ ਬਾਕੀ ਜੇ ਵੀਰ ਭਰਾ ਨੇ ਇਹ ਸ਼ੱਕ ਦੋ ਡੰਗ ਤਿੰਨ ਡੰਗ ਚੋਣੇ, 15 ਕਿਲੋ ਅੱਜ ਦੀ ਘੜੀ ਵਿੱਚ ਆਪਾਂ ਕੰਡਾ ਲਵਾ ਸਕਦੇ ਹਾਂ ਝੋਟੀ।
ਲਓ ਜੀ, ਆਪਾਂ ਬਾਈ ਦਾ ਕਹਿਣਾ ਵਾ ਵੀ ਬਿਲਕੁਲ ਕੰਡਾ ਜਿਹੜਾ ਕੰਡੇ ਦੇ 15 ਕਿਲੋ ਬਿਲਕੁਲ ਨੈਟ ਤਿਆਰ।
ਹਾਂਜੀ, ਤੇ ਇਹ ਝੋਟੀ ਦਾ ਬਈ ਫੋਨ ਤੇ ਆਪਾਂ ਇਹਦਾ ਤੇ ਲੀਲੀ ਦਾ ਫੋਨ ਤੇ ਕਰਾਂਗੇ ਗੱਲ।
ਲਓ ਜੀ, ਸਪੈਸ਼ਲ ਝੋਟੀ ਆ, ਕਰੀ ਦਿਖਾ ਦੇ ਮੇਰਾ ਵੀਰ ਮਗਰੋਂ ਇੱਕ ਵਾਰੀ ਕੈਮਰਾ ਫੇਰ ਮਾਰ ਕੇ, ਜਿਹਨੂੰ ਟੌਪ ਕਲਾਸ ਆਂਦੀ ਆ। ਤੇ ਮੂੰਹ ਵੀ ਦੋ ਦੰਦ ਮੂੰਹ ਝੋਟੀ ਆ, ਪਹਿਲਾ ਸੂਆ। ਤੇ ਅੱਗੇ ਆ ਗਈ ਲੀਲੀ ਰਾਵੀ।
ਹਾਂਜੀ ਹਾਂਜੀ। ਲੀਲੀ ਵੀਰੇ ਪਿਓਰ ਚੈਂਪੀਅਨ ਝੋਟੀ ਆ, ਮੇਲੇ 'ਚ ਖੜਨ ਵਾਲੀ ਪਿਓਰ ਬਰੀਡਰ ਜਿਹਨੂੰ ਲੀਲੀ ਇੱਕ ਤੇ ਆਮ ਕਹਿ ਦਿੰਦੇ ਨਾ ਵੀਰੇ ਲੀਲੀ, ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ।
ਲਓ ਜੀ, ਮੇਲੇ 'ਚ ਮੈਂ ਨਾ ਮੇਲੇ ਦੀ ਸ਼ਾਨ ਆ।
ਤੇ ਬੁੱਧੀ ਵੀਰੇ ਜਿੱਦਾਂ ਐਚਐਫ ਗਾਈਆਂ ਦੀ ਹੁੰਦੀ ਨਾ ਵੀਰੇ, ਇਦਾਂ ਦੀ ਲੱਗੀ ਆ।
ਹਾਂਜੀ ਬਾਈ ਜੀ, ਲਓ ਜੀ,
ਸਭ ਤੋਂ ਖਾਸ ਤੇਰੀ ਦਿਖਾਵਾਂਗੇ ਵੀਰ, ਖੀਰੀ ਆ ਗਿਆ ਸਵਾ ਕੇ ਤੇ 19 ਕਿਲੋ ਦੁੱਧ ਮਤਲਬ ਚਵਾਇਆ। ਤੇ ਅੱਜ ਦੀ ਘੜੀ ਦੇ ਵਿੱਚ ਉਹ ਖੋਲੀ ਵੀਰੇ, ਅੱਜ ਦੀ ਘੜੀ ਦੇ ਵਿੱਚ ਵੀਰੇ ਚਾਰ ਦੰਦ ਹੋ ਗਈ, ਪਿਓਰ ਚਾਰ ਦੰਦ।
ਚਾਰ ਦੰਦ ਝੋਟੀ ਆ ਗਈ ਜੀ, ਦੂਜਾ ਸੂਆ ਆ ਗਿਆ। ਲਓ ਜੀ, ਲਓ ਜੀ, ਚਾਰ ਦੰਦ ਚੌਗੀ ਝੋਟੀ ਆ ਗਈ, ਸਪੈਸ਼ਲ ਜਿਹਨੂੰ ਕਹਿੰਦੇ ਆ।
ਦੂਜਾ ਸੂਆ ਦੇ ਦੰਦੋਂ ਚਾਰ ਦੰਦ ਵੀਰੇ। ਹਾਂਜੀ ਹਾਂਜੀ, ਤੋਰੇ ਮਰ ਵੀਰੇ।
ਵੇਖੋ ਜੀ, ਇੱਕ ਵਾਰੀ ਖੋਲ ਕੇ ਬਾਈ ਤੋਰ ਦੇ ਝੋਟੀ, ਮੇਲੇ ਦੀ ਸ਼ਾਨ।
ਬਾਕੀ ਇਹਦੀ ਵੀ 3.5 ਕਿਲੋ ਅੱਜ ਇਹਨੂੰ ਵੀਰੇ, ਅੱਜ ਚੌਥਾ ਦਿਨ ਸੂਈ ਦਾ ਵੀਰੇ।
ਲਓ ਜੀ,
ਅੱਜ ਦੀ ਘੜੀ 'ਚ 15 ਕਿਲੋ ਦੁੱਧ ਮਤਲਬ ਸਟਾਰਟਿੰਗ ਮੈਂ ਲਈ ਫਿਰਦੀ ਆ।
ਨੈਟ।
20 ਕਿਲੋ ਝੋਟੀ ਐ ਡੱਬੇ ਮਰਵਾ ਦੂ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, 20 ਕਿਲੋ ਵਾਲੀ ਝੋਟੀ ਲੀਲੀ ਰਾਵੀ ਆ ਗਈ ਆ, ਪਿਓਰ ਜਿਹਨੂੰ ਕਹਿੰਦੇ ਮੇਲੇ ਦੀ ਸ਼ਾਨ।
ਤੇ ਪਿਓਰ ਲੀਲੀ ਤੁਰੀ ਫਿਰਦੀ ਵੀ ਝੋਟੀ, ਜਿਹੜੀ ਗੱਲ ਕਰ। ਹਾਂਜੀ ਹਾਂਜੀ।
ਮੇਲੇ 'ਚ ਵੱਖਰੀ ਖੜੀ ਜਾਪੂਗੀ ਜੇ ਮਤਲਬ ਖਲੋਤੀ ਹੋਵੇ ਇੱਕ ਸਾਈਡ ਤੇ। ਬਾਕੀ ਝੋਟੀ ਜਿਹੜੀ ਟੌਪ ਕਲਾਸ ਆ।
ਆਹ ਤੋਂ ਲਾ ਕੇ ਤੇਰੇ ਦਿਖਾ ਦੋ ਝੋਟੀ ਦਾ ਜੀ।
ਇੱਕ ਵਾਰੀ ਉੱਤੋਂ ਲਾਹ ਕੇ ਫੁਲਕਾਰੀ ਤੋਰਦੇ ਆ ਇਹਨੂੰ ਮੇਰਾ ਵੀਰ, ਐ ਬਿਲਕੁਲ ਕੱਦ ਕੁੱਦ ਬਿਲਕੁਲ ਫੁੱਲ ਸਾਈਜ਼ ਆ।
ਉਹ ਸਾਈਡ ਵੀਰੇ
ਤੇ ਜੇ ਬਾਕੀ ਉਹ ਤੋਂ ਪਿੱਠ ਦੀ ਗੱਲ ਕਰ ਲਈਏ, 3 ਫੁੱਟ ਚੌੜੀ ਝੋਟੀ ਆ ਗਈ ਆ, ਵੇਖੋ ਜੀ। ਤੇ ਬਾਕੀ ਬਾਈ ਜੀ ਦਾ ਕਹਿਣਾ ਵੀ ਜਿਹੜੇ ਬਾਈ ਉਹਨਾਂ ਝੋਟੀ ਲਈ ਆ ਬਾਈ ਉਹਨਾਂ ਨੇ, ਮੈਂ ਇੱਕ ਟੀਨ ਜਿਹੜਾ ਦੇਸੀ ਘਿਓ ਦਾ ਨੂੰ ਚਾਰਿਆ ਵਾ। ਤੇ ਬਾਕੀ ਦੱਸ ਹੀ ਰਹੀ ਆ ਝੋਟੀ। ਤੇ ਬਾਕੀ ਇਹ ਵੀ ਸਾਂਭਣ ਵਾਲੀ ਖੀਰ ਕਰਤੀ ਆ ਬਾਈ ਉਹਨਾਂ ਨੇ।
ਮੈਂ ਨਾ ਵੀਰੇ ਕੋਈ ਅੰਤ ਨਹੀਂ ਝੋਟੀ ਦਾ ਵੀਰੇ, ਜੇ ਕਹਿ ਦਈਏ ਜਿੰਨੀ ਵੀ ਇਹਦੀ ਸਿਫਤ ਕਰਦੀ ਓਨੀ ਥੋੜੀ ਆ।
ਲਓ ਜੀ, ਹਾਂਜੀ ਹਾਂਜੀ
ਮਤਲਬ ਜੇ ਕਿਸੇ ਵੀਰੇ ਮੇਲਾ ਜੇ ਖੇਡਣਾ ਨਾ ਹੋਵੇ ਤੇ ਮੇਲਾ ਖਿਡਾਉਣ ਵਾਲੀ ਝੋਟੀ ਆ ਵੀਰੇ।
ਹਾਂਜੀ, ਮੈਂ ਨਾ ਫਸਟ ਨੰਬਰ ਤੇ ਆਊਗੀ ਝੋਟੀ।
ਮੈਂ ਨਾ ਇਹ ਬੂਥੀ ਕੈਮਰਾ ਘੁਮਾਇਓ, ਕਈ ਵਾਰੀ ਕਿਸੇ ਗੱਲੋਂ ਰਹਿ ਜਾਂਦਾ ਪਸ਼ੂ ਦੀਆਂ, ਸਾਰੇ ਅੰਗ ਹੀ ਪੂਰੇ ਆ ਪਿਓਰ ਪਈ ਲੀਲੀ ਦੀ ਜਿਹੜੀ ਗੱਲ ਕਰਨ ਲਈ ਆ।
ਲਓ ਜੀ, ਅੱਖਾਂ ਬਿੱਲੀਆਂ। ਲਓ ਜੀ, ਲਓ ਜੀ। ਤੇ ਜੇ ਬਾਈ ਆਪਾਂ ਸਿੰਗ ਦੀ ਗੱਲ ਕਰ ਲਈਏ ਤੇ ਰੁਪਈਆ ਵੀ ਨਹੀਂ ਲੰਘੇਗਾ ਸਿੰਗ ਥਾਣੀ।
ਮੈਂ ਸਭ ਭਾਈ ਖਾਸ ਤੇ ਇਹ ਬੜੀ ਹੁੰਦੀ ਆ, ਜਦੋਂ ਕਈ ਵਾਰੀ ਪਸ਼ੂ ਆਪਾਂ ਲੈਣਾ, ਸਭ ਤੋਂ ਹੁੰਦਾ ਵੀ ਭਾਈ ਇੰਨੇ ਰੁਪਈਏ ਲਾਵਾਂਗੇ, ਜਦੋਂ ਦੰਦ ਪੁੱਟ ਕੇ ਆਪਾਂ ਜਦੋਂ ਇਹ ਚਾਰ ਦੰਦ ਦੀ ਭਾਈ ਇਹ ਵੇਖੋ ਦੂਜਾ ਦਾ ਦੂਜਾ ਖੀਰੀ ਕਿਨੇ ਸਵਾਤੀ।
ਹਾਂਜੀ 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 ਹਾਂਜੀ
ਤੇ ਅੱਜ ਦੀ ਘੜੀ ਦੇ ਵਿੱਚ ਇਹ ਜੇ ਤਾਂ ਹੁਣ ਐਡੀ ਝੋਟੀ ਭਾਈ ਦੋ ਦੰਦ ਬੜੀ ਔਖੀ ਕਰੋ ਪਲਦੀ, ਜਿਹੜੀ ਗੱਲ ਕਰਨੀ ਆ।
ਹਾਂਜੀ ਹਾਂਜੀ ਬਾਈ ਜੀ, ਸਹੀ ਗੱਲ, ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ ਵੀਰੇ ਜੀ।
ਤੇ ਬਾਕੀ ਜਿਹੜਾ ਹੁਣ 15 ਕਿਲੋ ਬਿਲਕੁਲ ਨੈਟ ਡੱਬਾ ਮਾਰਵੇਂ ਬਾਈ ਜੀ, 14 ਕਿਲੋ।
ਐ 14 ਕਿਲੋ ਹੈਗਾ ਵੀਰੇ, ਐ ਠੰਡਾ ਕਰਕੇ 14 ਕਿਲੋ, ਮਤਲਬ ਵੀ ਠੰਡਾ ਕਰਕੇ ਬੱਚੇ ਨੂੰ ਛੱਡ ਕੇ 15 ਹੋਊਗਾ, ਉਹਦਾ 14 ਕਿਲੋ ਅੱਜ ਦੀ ਘੜੀ ਦੇ ਵਿੱਚ 14-15 ਕਿਲੋ ਮਤਲਬ ਬੱਚੇ ਦਾ ਪਾ ਕੇ ਦੁੱਧ ਤਿਆਰ ਹੈ ਵੀਰੇ।
ਹਾਂਜੀ, ਲਓ ਜੀ, ਲਓ ਜੀ, ਗਾੜ ਵੀ।
ਇੱਧਰ ਵੇਖੋ ਵੀਰੇ, ਸਭ ਤੋਂ ਖਾਸ ਇਹ ਵੀ ਅੱਜ ਦੀ ਘੜੀ ਦੇ ਵਿੱਚ ਕੱਚੀ ਸੂਈ ਆ ਵੀਰੇ, ਬੋਲੇ ਤੇ ਕੱਟੀ ਮਗ ਰਿਹਾ ਵੀਰੇ ਜੀ।
ਹਾਂਜੀ, ਲਓ ਜੀ, ਕੱਟੀ ਸਪੈਸ਼ਲ ਆ ਗਈ ਮਗਰ। ਤੇ ਬਾਕੀ ਇੱਕ ਵਾਰੀ ਗਾੜ ਪਛਾੜ ਅਡਰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ।
ਹਾਂਜੀ ਹਾਂਜੀ ਵੀਰੇ। ਹਾਂਜੀ
ਥਣ ਮੋਟਾ ਮੋਟਾ ਥਣ ਆ ਤੇ ਬਿਲਕੁਲ ਚਵਾਫ ਮਾਰੀ ਦਿਖਦੀ ਕਿੱਦਾਂ,
ਮੈਂ ਨਾ ਚੋਣ ਤੇ ਹੱਥ ਨਹੀਂ ਰੱਖਣ ਦਿੰਦੀ ਵੀਰੇ ਜੀ, ਮੈਂ ਬਾਹਲੀ ਅਸਲ ਦੀ ਜਿਹੜੀ ਗੱਲ।
ਬਿਲਕੁਲ ਪੋਲੀ ਪਾਲੀ ਆ, ਬਾਹਲੀ ਅਸਲ ਆ ਗਈ। ਤੇ ਬਾਕੀ ਆ ਵੀ ਜੇ ਕੋਈ ਬਰੀਡਰ ਵੀਰ ਮੇਰਾ ਵੀਰ ਕੋਈ ਚਾਹਵੇ ਵੀਡੀਓ ਦੇ ਵਿੱਚ ਮੰਗ ਸਕਦਾ। ਬਾਕੀ ਆ ਵੀ ਝੋਟੀ ਜਿਹੜੀ ਟੌਪ ਕਲਾਸ ਆ ਤੇ ਜਿਹਨੇ ਆਨਲਾਈਨ ਮੰਗਾਉਣੀ ਆ ਬਿਲਕੁਲ ਤਸੱਲੀ ਗਰੰਟੀ, ਥਣਾਂ ਦੀ ਵਾਧ ਘਾਟ ਭੂਰ ਛਟਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਸਪੈਸ਼ਲ ਹੈ ਤੇ ਮੁੱਲ ਫਿਰ ਜਗਦੀਪ ਤੇਰਾ
ਮੁੱਲ ਭਾਈ ਇਹਨਾਂ ਜੋੜੇ ਦਾ ਆਪਾਂ ਫੋਨ ਤੇ ਕਰ ਲਾਂਗੇ, ਬਾਕੀ ਜਾਇਜ਼ ਕਰਕੇ ਰੇਟ ਦਵਾਂਗੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਬਿਲਕੁਲ ਜਾਇਜ਼ ਆ ਨਾ?
ਹਾਂਜੀ ਹਾਂਜੀ ਜੀ ਵੀਰੇ।
ਲਓ ਜੀ, ਜਾਇਜ਼ ਮੁੱਲ ਤੇ ਆ ਗਈ। ਤੇ ਅੱਗੇ ਆ ਗਈ ਬੂਰੀ।
ਬੂਰੀ ਭਾਈ ਕੱਟੀ ਕੱਲ ਸੂਈ ਹੈ ਵੀਰੇ, ਕੱਲ ਸੂਈ ਹੈ ਤੇ ਨਹੀਂ ਤੇ ਪਹਿਲਾਂ ਕੱਟੀਆਂ ਵੀਰੇ 8-8 ਦਿਨ ਬਾਲਟੀ ਨਹੀਂ ਥੱਲੇ ਰੱਖਣ ਦਿੰਦੀਆਂ।
ਲਓ ਜੀ, ਕੱਲ ਦੀ ਬਿਲਕੁਲ ਸੀਲ ਠੰਡੀ।
ਮੈਂ ਨਾ ਵੀਰੇ ਥਾਪੀ ਮਾਰ ਕੇ ਜਮਾਂ ਹੀ ਥੱਲੇ ਬਹਿ ਜਾ ਕੇ, ਇਹ ਨੀ ਲੱਤ ਵੀ ਲਾ ਦੇ ਜਿਹੜੀ ਗੱਲ ਇੰਨੀ ਠੰਡੀ।
ਲਓ ਜੀ,
ਤੇ ਮੂੰਹ ਖਾਸ ਤੇ ਵੀਰੇ ਦੋ ਦੰਦ ਵੀਰੇ, ਗਾ ਦੰਦ ਵੀਰੇ, ਤੇ ਟੌਪ ਕਲਾਸ ਦੇ ਦੰਦ ਪੁੱਟ ਕੇ ਦਿਖਾਉਂਦੇ ਆ ਵੀਰੇ, ਮੂੰਹ ਦੋ ਦੰਦ ਹੋ ਗਈ ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਦੋਂਦੀ ਝੋਟੀ ਆ ਗਈ ਬੂਰੀ ਟੌਪ ਕਲਾਸ। ਤੇ ਮਗਰ ਕੀ ਆ ਗਿਆ ਜਗਦੀਪ ਤੇਰੇ?
ਮਗਰ ਇਹਦੇ ਕੱਟਾ ਜੇ ਵੀਰੇ ਦੇ
ਕੱਟਾ ਆ ਗਿਆ, ਦੋਂਦੀ ਝੋਟੀ ਆ ਗਈ, ਦੰਦ ਪੁੱਟ ਕੇ ਦਿਖਾ ਦੇ ਮੇਰਾ ਵੀਰ।
ਆ ਵੇਖੋ ਦਿਖਾਓ ਪਿਓਰ ਦੋਂਦੀ।
ਲਓ ਜੀ, ਲਓ ਜੀ, ਦੋਂਦੀ ਪਿਓਰ ਦੋ ਦੰਦ, ਸਿੰਗੀ ਸੁੰਗੀ ਬਿਲਕੁਲ।
ਹਾਂਜੀ
ਤੇ ਬਾਕੀ ਹਾਈਟ ਲੈਂਥ ਬਹੁਤ ਚੰਗੀ ਆ, ਬੋਡੀ weight ਵੀ ਬਹੁਤ ਚੰਗਾ ਵਾ। ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ। ਤੇ ਬਾਕੀ ਤੇ ਜਗਦੀਪ ਕਿੰਨਾ ਕੁ ਮਤਲਬ ਮੌਕੇ ਤੇ ਜਿਹੜਾ ਹੋਣਾ
ਬਾਕੀ ਬੋਲੇ ਸਵੇਰੇ ਐ ਸਾਰੀ ਸਾਫ਼ ਕਰਤੀ ਵੀਰੇ, ਖਾਲੀ ਕਰਤੀ ਪਈ ਆ। ਅੱਜ ਦੀ ਘੜੀ ਵੀ ਮੈਂ 8-9 ਕਿਲੋ ਹੋਊਗਾ ਬੋਲਾ ਵੀਰੇ ਤੇ, 8 ਕਿਲੋ ਬੋਲੇ ਸਵੇਰੇ ਸਾਰੀ ਖਾਲੀ ਕਰਤੀ ਵੀਰੇ, ਕਰਤੀ ਖਾਲੀ ਕਰਤੀ ਵੀਰੇ।
8 ਕਿਲੋ ਮੰਨ ਲਈਏ ਹਨਾ, ਮੈਂ ਖਾਲੀ ਕਰਤੀ ਆ। ਤੇ ਦੁੱਧ ਚਵਾ ਜਾਏਗੀ 12-13 ਕਿਲੋ ਹੈ ਜਗਦੀਪ?
12 ਕਿਲੋ ਐ ਡੱਬੇ ਮਰਵਾ ਜਾਏਗੀ ਪਹਿਲਣ ਕੱਟੀ ਵੀਰੇ, ਜਿਹੜੀ ਗੱਲ ਕਰਨੀ ਹੈ।
ਲਓ ਜੀ, ਬਾਕੀ ਬੂਰੀ ਦੇ ਸ਼ੌਕੀਨ ਬੜੇ ਸੀ, ਬੜੇ ਫੋਨ ਆਏ ਸੀ ਬਾਈ ਜੀ ਉਹਨਾਂ ਦੇ।
ਹਾਂਜੀ ਹਾਂਜੀ।
ਬਾਕੀ ਬੂਰੀ ਅੱਜ ਸਪੈਸ਼ਲ, ਇੱਕ ਲੀਲੀ ਦਾ ਵੀ ਤੇ ਨਾਲ ਬੂਰੀ ਵੀ ਸਪੈਸ਼ਲ।
ਆ ਮਾੜਾ ਜਿਹਾ ਬੱਚਾ ਲਾ ਕੇ ਦਿਖਾਈ ਵੀਰੇ, ਆ ਬੱਚਾ ਛੱਡੋ ਥੱਲੇ।
ਲਓ ਜੀ, ਲਓ ਜੀ, ਬਾਕੀ ਜੀ ਬੱਚਾ ਲਾ ਕੇ ਦਿਖਾ ਦੇ, ਚਵਾ ਫਰਮਾ ਦਿਖਾ ਦੇ ਇੱਕ ਵਾਰੀ।
ਬਾਕੀ ਚੋਣ ਤੇ ਵੀਰੇ ਇੰਨੀ ਕੁ ਬਰਫ ਕੀ ਨਾ ਕੱਟੀ, ਨਹੀਂ ਤੇ ਪਹਿਲਾਂ ਕੱਟੀਆਂ ਵੀਰੇ ਸੂ ਗਿਆ 8-8 ਦਿਨ 10-10 ਦਿਨ ਲਾਗੇ ਨਹੀਂ ਲੱਗੇ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ ਜੀ।
ਤੇ ਸਭ ਤੋਂ ਖਾਸ ਤੇ ਇਹ ਚਾਹੀਦੀ ਵੀ ਸੀਲੀ ਦਾ ਕੋਈ ਮੁੱਲ ਨਹੀਂ ਵੀਰੇ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਬਾਹਲੀ ਸੀਲ ਝੋਟੀ ਹੈ ਵੀਰੇ, ਨਹੀਂ ਤਾਂ ਪਹਿਲਾਂ ਝੋਟੀ 8-8 ਦਿਨ ਜੂੜ ਕੇ ਚੂਣੀਆਂ ਪੈਂਦੀਆਂ ਵੀਰੇ।
ਲਓ ਜੀ, ਲਓ ਜੀ, ਮੇਨ ਗੱਲ ਆ ਜੀ ਠੰਡੀ ਸੀਲ
ਇਹ ਵੀਰੇ ਇੱਥੋਂ ਪਤਾ ਲੱਗ ਜਾਂਦਾ, ਨਸਲਾਂ ਦਾ ਪਤਾ ਲੱਗ ਜਾਂਦਾ ਵੀਰੇ।
ਲੱਗਦਾ ਜੀ, ਲੱਗਦਾ ਜੀ ਜੀ ਲੱਗਦਾ। ਬਾਕੀ ਥਣ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਆ ਗਿਆ, ਵੇਖੋ ਜੀ।
ਮੈਂ ਨਾ ਦੇਖੋ ਥਣ ਕਿੱਥੇ ਕਿੱਥੇ ਕੱਢ ਦੀ ਝੋਟੀ ਵੀਰੇ।
ਲਓ ਜੀ, ਪਹਿਲਣ ਝੋਟੀ ਹਲੇ, ਮਤਲਬ ਮੈਂ ਗੱਲ ਕਰੀ ਵੀ ਦੋ ਦੰਦ, ਦੋਂਦਾ ਬੱਚਾ ਜੀ, ਸਹੀ ਗੱਲ, ਸਪੈਸ਼ਲ ਜਿਹਨੂੰ ਕਹਿੰਦੇ ਆ।
ਦੋਂਦਾ ਬੱਚਾ ਭਾਈ ਜਿਹੜੀ ਗੱਲ।
ਤੇ ਬਾਕੀ ਇੱਕ ਤੁਹਾਨੂੰ ਆਪਾਂ ਲਾਸਟ ਤੇ ਜਿਹੜੀ ਝੋਟੀ ਦਿਖਾਉਣੀ ਆ, ਬਿਲਕੁਲ ਤਾਜੀ ਸੂਈ ਸਵਾਈ ਆ, ਉਹ ਵੀ ਟੌਪ ਕਲਾਸ ਹੀ ਆ। ਤੇ ਦਿਖਾ ਦੇ ਕਿ ਚਵਾਫ ਸਮਾ ਮੇਰਾ ਵੀਰ।
ਲੈ ਬਈ ਚੋਣ ਤੇ ਬਾਈ ਨਾ,
ਲਓ ਜੀ, ਬਾਕੀ ਥਾਂ ਦੀ ਕੁਆਲਿਟੀ ਦਿਖਾ ਦੇ ਕਰੀ ਵੇ ਜਗਦੀਪ।
ਚੋਣ ਤੇ ਬਾਈ ਜਿਹਦਾ ਡਾਂਗਾ ਚੱਲਦੀ ਇਦਾਂ ਬਾਹਲੀ ਅਸਲ ਹੈ ਬਾਈ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਲਓ ਜੀ, ਮੋਗੇ ਵਾਂਗੂ ਹੁੰਦੀ ਆ। ਬਾਕੀ ਥਾਂ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ।
ਮੈਂ ਨਾ
ਲਓ ਜੀ, ਲਓ ਜੀ, ਬਾਕੀ ਚਵਾਈ ਦਾ ਕੋਈ ਅੰਤ ਨਹੀਂ ਆ।
ਚਵਾਈ ਦਾ ਨਹੀਂ ਕੋਈ ਅੰਤ ਵੀਰੇ ਤੁਸੀਂ।
ਬਾਕੀ ਭੂਰ ਛਟੇ ਦੀ ਗਾਰੰਟੀ ਫੁੱਲ।
ਹਾਂਜੀ ਜੀ।
ਤੇ ਬਾਕੀ ਇੱਕ ਵਾਰੀ ਬੱਗੇ ਖੋਲ ਕੇ ਤੋਰਦੇ ਆ, ਫਸਮਾ ਲੱਗਾ ਝੋਟੀ ਨੂੰ।
ਬਾਕੀ ਨਾ ਵੀਰੇ ਨਾੜਾ ਨੂੜਾ ਹੀ ਝੋਟੀ ਬਹੁਤਾ ਨਹੀਂ ਵੀਰ ਕਹਿ ਸਕਦੇ, 12 ਕਿਲੋ ਪਹਿਲਾਂ ਕੱਟੀ ਆਰਾਮ ਨਾਲ ਦੁੱਧ ਪਾ ਦੇਗੀ ਵੀਰੇ ਥੱਲੇ।
ਲਓ ਜੀ, ਲਓ ਜੀ, ਪਲੂਣ ਝੋਟੀ ਆ ਗਈ, ਦੋ ਦੰਦ।
ਤੇ ਹੈ ਵੀ ਲੀਲੀ, ਲੀਲੀ ਜੇ ਬੂਰੀ ਵੀਰੇ, ਸਪੈਸ਼ਲ ਬੂਰੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਸਪੈਸ਼ਲ ਆ ਗਈ ਬਾਈ ਜੀ। ਲਓ ਜੀ, ਸਪੈਸ਼ਲ ਆ ਗਈ। ਤੇ ਬਾਕੀ ਥਾਂ ਥੂੰ ਦੀ ਕੁਆਲਿਟੀ ਦੀ ਗੱਲ ਕਰੀਏ ਤੇ ਨੋਕ ਵਾਲਾ ਥਾਂ, ਲੰਮਾ ਲੰਮਾ ਥਾਂ ਦੇਖ ਲਓ।
ਐ ਵੀਰੇ ਬਾਕੀ ਠੰਡੀ ਦਾ ਤਾਂ ਕੋਈ ਨਹੀਂ ਆਈ ਤੇ ਲਾਤੀ ਮਾਰ ਕੇ।
ਇੱਥੇ ਕਰੀ ਖਿਲਾਰ ਕੇ ਥਾਪੀ ਮਾਰ ਕੇ ਥੱਲੇ ਬਹਿ ਜਾ, ਫਿਰ ਕਰੀ ਦਿਖਾ ਦੇ ਸੀਲੀ ਦਾ ਮੁੱਲ ਫਿਰ ਕੀ ਹੁੰਦਾ ਵਾ। ਲਓ ਜੀ, ਰੋਕ ਲਾ, ਉਹ ਬੱਚੇ ਤੇ ਜਾਂਦੀ ਹੈ, ਕੋਈ ਗੱਲ ਨਹੀਂ, ਆਲਾਂ ਦੇ ਬੱਚੇ ਲਾਗੇ ਆਲਾਂ ਦੇ, ਕੋਈ ਗੱਲ ਨਹੀਂ।
ਕੋਈ ਬੱਚੇ ਦੇ ਬੱਚੇ ਦੀ ਚਾਚੀ ਕੋਈ ਇਹ ਨਸਲ ਤਾਂ ਕੋਈ ਨਹੀਂ ਵੀਰੇ ਦੀ ਜਿਹੜੀ ਗੱਲ ਕਰਨੀ।
ਹਾਂਜੀ ਹਾਂਜੀ, ਤੇ ਬਾਕੀ
ਤੇ ਵੀਰੇ ਹੋਰ ਇਹ ਨਹੀਂ ਹੈਗੀ ਵੀ ਉੱਥੋਂ ਆਈਦਾ ਐ ਨੂੰ ਭਾਜੂਗੀ।
ਨਹੀਂ ਠੰਡੀ
ਇਹਨਾਂ ਦਾ ਇਹ ਨਸਲਾਂ ਦੇ ਵੀਰੇ ਮੁੱਲ ਹੈ ਜਿਹੜੀ ਗੱਲ ਕਰਨ ਵਾਲੀ।
ਸੀਲ ਠੰਡੀ, ਜਿਹਨੂੰ ਸੀਲ ਠੰਡੀ ਆਂਦੇ ਆ।
ਮੈਂ ਨਾ ਬਾਹਲੀ ਅਸਲ ਵੀਰੇ ਲੱਤ ਨਹੀਂ ਕਿਤੇ ਪੁੱਟੂਗੀ ਜਿਹੜੀ ਗੱਲ ਕਰਨ ਵਾਲੀ।
ਤੇ ਬਾਕੀ ਜੇ ਜਗਦੀਪ ਆਪਾਂ ਗੱਲ ਕਰੀਏ ਇਹਦੇ ਮੁੱਲ ਦੀ,
ਮੁੱਲ ਦੇ ਕੱਟੀ ਵੀਰੇ 2 ਲੱਖ ਦੀ ਆ ਤੇ 1,45,000 ਦੀ ਦੇ ਦਾਂਗੇ ਵੀਰੇ।
ਹਾਂਜੀ, 1,45,000 ਦੀ ਹੋ ਜਾਊ ਕੋਈ ਮੌਕੇ ਤੇ ਮਾਨਤਾਨ ਬਾਈ ਜੀ।
1,45,000 ਦੀ ਦੇ ਦਾਂਗੇ ਕੱਟੀ। ਇਹ ਦੇ ਦਾਂਗੇ ਵੀਰੇ, ਜਦੋਂ 1000 2000 ਘੱਟ ਦੇ ਦਾਂਗੇ, 1,43,000 ਦੀ ਦੇ ਦਾਂਗੇ ਤੁਸੀਂ।
1.43 ਦੀ।
1.43 ਦੀ ਦੇ ਦਾਂਗੇ।
ਲਓ ਜੀ, 1.43 ਦੀ ਝੋਟੀ ਹੈਗੀ, ਟੌਪ ਕਲਾਸ ਬੂਰੀ। ਤੇ ਬਾਕੀ ਇੱਕ ਵਾਰੀ ਅਡਰ ਦੀ ਕੁਆਲਿਟੀ, ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਦਿਖਾ ਦੇ ਫਿਰ, ਸਪੈਸ਼ਲ ਜਿਹਨੂੰ ਆਂਦੇ ਨੇ। ਤੇ 1,43,000 ਦੀ। ਤੇ ਲਓ ਜੀ, ਪਹਿਲਾ ਸੂਆ ਅੱਜ।
ਇਹ ਵੀਰੇ ਪਹਿਲਾਂ ਕੱਟੀ ਆ, ਚਾਰ ਦੰਦ ਕੱਟੀ ਵੀਰੇ, ਚਾਰ ਦੰਦ ਕੱਟੀ ਆ। ਇਹ ਕੱਟੀ ਨਾ ਮੈਨੂੰ ਐਂ ਲੱਗਦਾ ਵੀ ਵੀਰੇ ਇਹ 16-17 ਕਿਲੋ ਦੁੱਧ ਦੇ ਦੇ। ਤਾਂ ਅੱਜ ਦੀ ਘੜੀ ਦੇ ਕੋਲ 12 ਕਿਲੋ ਦੁੱਧ ਤਿਆਰ ਹੈ ਵੀਰੇ।
ਲਓ ਜੀ, 12 ਕਿਲੋ ਕੰਡੇ ਦੇ ਲਾਵਾਂ 12 ਕਿਲੋ।
ਤੇ ਮੇਰੇ ਸਾਹਮਣੇ ਕੱਲ ਚੋਈ ਆ ਤੇ ਕੱਟੀ ਮਗਰ ਆ।
ਹਾਂਜੀ,
ਤੇ ਆਪ ਕੀ ਬੋਲੇ ਵੀਰੇ, ਤੇ ਦੂਜਾ ਦਾ ਮੂੰਹ ਚਾਰ ਦੰਦ।
ਮੂੰਹ ਚਾਰ ਦੰਦ।
ਜੇ ਸਭ ਤੋਂ ਖਾਸ ਸਾਡੀ ਇਹ ਵੀਰੇ, ਨਹੀਂ ਤਾਂ ਹਵਾ ਦੇ ਵਿੱਚ ਕਹਿ ਦਿੰਦੇ ਦੋਂਦੀ ਚੌਗੀ।
ਹਾਂਜੀ, ਨਹੀਂ ਬਾਈ ਜੀ, ਇਹ ਗੱਲ ਮੰਨਿਆ
ਜੇ ਆਪਾਂ ਦੰਦ ਪੁੱਟ ਕੇ ਦਿਖਾਵਾਂਗੇ, ਜੇ ਦੋਂਦੀ ਨਿਕਲੂ ਤੇ ਦੋਂਦੀ ਨਿਕਲੂ, ਜੇ ਚੌਗੀ ਨਿਕਲੂ ਤੇ ਚੌਗੀ ਨਿਕਲੂ।
ਦੋ ਚੌਕੀ ਨੇ ਕੋਈ, ਸਹੀ ਗੱਲ ਹੈ।
ਖਾਸ ਆਪਣੀ ਇਹ ਵੀ ਦੰਦ ਪੁੱਟ ਕੇ ਦਿਖਾਵਾਂਗੇ ਵੀਰੇ।
ਲਓ ਜੀ, ਚਾਰ ਦੰਦ ਝੋਟੀ ਆ ਗਈ,
ਜੇ ਚੌਗੀ ਨਿਕਲਿਆ, ਚੌਗੀ ਤੇ ਚੌਗੀ ਹੋਊ ਵੀਰੇ।
ਚੌਕੀ ਤੇ ਚੌਕੀ ਬਾਈ ਜਾਂਦਾ ਹੋਊਗੀ, ਤੇ ਜੇ ਦੋਂਦੀ ਕਹਿ ਤੇ ਦੋਂਦੀ ਹੋਊਗੀ।
ਹਾਂਜੀ ਵੀਰੇ।
ਤੇ ਬਾਕੀ ਇੱਕ ਵਾਰੀ ਤੋੜ ਕੇ ਦਿਖਾ ਦੇ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਿਲਕੁਲ ਜੈਡ ਬਲੈਕ ਤੇ ਨਸਲ ਬਰੀਡ ਜਿਹਨੂੰ ਕਹਿ ਦਿੰਦੇ ਨੇ।
ਮੈਂ ਨਾ ਇਹ ਇੰਨੀ ਕੁ ਕੱਟੀ ਵੀਰੇ ਠੰਡੀ ਨਾ, ਮੈਨੂੰ ਐਂ ਲੱਗਦਾ ਵੀ 15-16 ਕਿਲੋ ਆਰਾਮ ਨਾਲ ਦੁੱਧ ਅੱਜ ਵੀ ਵੀਰੇ 12 ਕਿਲੋ ਵੀ ਤਿਆਰ ਹੈ।
ਹਾਂਜੀ ਹਾਂਜੀ,
ਤੇ ਪਰ ਦੁੱਧ ਕਿੱਥੋਂ ਕੱਢਦੀ ਵੀਰ ਜੀ?
ਮੈਂ ਨਾ ਦੁੱਧ ਬਾਈ ਜੀ, ਗੱਲ ਦੁੱਧ ਹੀ ਆ ਜਾਂਦੀ ਆ ਤੇ ਦੁੱਧ ਬਰੀਡ ਦੀ ਨਸਲ ਬਰੀਡ ਕੱਢਦਾ ਦੁੱਧ।
ਦੁੱਧ ਵੀਰੇ ਨਸਲ ਤੋਂ
ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਇਹਨੂੰ। ਤੇ ਬਾਕੀ ਖਾਸੀ ਗੱਲ ਇਹ ਆ ਵੀ ਬਿਲਕੁਲ ਐ ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਅਡਰ ਜਿਹੜਾ ਫਿਟਿੰਗ ਵਾਲਾ ਆ ਗਿਆ ਇਹਨੂੰ।
ਬਾਕੀ ਸਭ ਤੋਂ ਵੀਰੇ ਠੰਡੀ ਬੜੀ ਹੈ, ਠੰਡੀ ਤੇ ਵਲੈਤ ਨਾਲ ਗਾਈਆਂ ਵਾਂਗੂ ਆ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਸੀਲ ਠੰਡੀ ਜਿਹਨੂੰ ਆਂਦੇ ਆ।
ਠੰਡੀ ਦਾ ਅੰਤ ਕੋਈ ਨਹੀਂ ਆ ਵੀ, ਬੱਚਾ ਵੀ ਨੇ ਲਾਉਣੇ ਤੇ ਪਹਿਲਾਂ ਕੱਟੀਆਂ ਵੀਰੇ ਥੱਲੇ ਨਹੀਂ ਕਿਤੇ ਬਹਿਣ ਦਿੰਦੀਆਂ, ਏਦਾਂ ਆਹ ਕੰਮ ਨਹੀਂ ਕਰਦੇ ਵੀਰੇ, ਜਿਹੜੀ ਗੱਲ ਕਰਨੀ।
ਜਿਹਦੇ ਅੱਜ ਜਿਹੜੀ ਵੀਡੀਓ ਆਪਾਂ ਬਣ ਰਹੀ ਆ ਲੀਲੀ ਰਾਵੀ ਬੂਰੀ, ਤੇ ਇਹ ਵੀ ਅੱਗੇ ਵੈਰਾਈਟੀ ਵੱਖੋ ਵੱਖ ਤੇ ਬਾਕੀ ਜਿਹੜੀ ਸਪੈਸ਼ਲ ਨਗ ਪੈ ਰਹੇ ਨੇ ਤੇ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਸਾਰੀਆਂ ਵੈਰਾਈਟੀਆਂ ਪਈਆਂ ਵੀਰੇ ਤੁਸੀਂ। ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਬਾਕੀ ਫਿਰ ਜਗਦੀਪ ਇਹਦੇ ਮੁੱਲ ਦੀ ਗੱਲ ਕਰ ਲਈਏ ਜੀ ਫਿਰ।
ਮੁੱਲ ਤੇ ਕੱਟੀ ਵੀਰੇ ਵੀ 2 ਲੱਖ ਦੀ ਆ, ਮੁੱਲ ਨਹੀਂ ਕਰਨਾ, ਮੁੱਲ ਵਾਲੇ ਪਾਸੇ ਹੀ ਆਪਾਂ ਪੈਣਾ।
ਹਾਂਜੀ,
ਆਪਾਂ ਇਹ ਵੀ 1,45,000 ਦੀ ਦੇ ਦਾਂਗੇ ਦਿੱਤੀਆਂ।
1.45 ਦੀ।
1.45 ਦੀ ਦੇ ਦਾਂਗੇ ਵੀਰੇ।
ਲੈ ਜਗਦੀਪ, ਇਹ ਵੀ ਛੋਟ ਕਰਦੇ ਆ ਵੀ 43 ਦੀ ਜਾਂਦੇ।
ਮੈਂ ਨਾ ਜੈ ਚਲੋ ਤੁਸੀਂ ਕਹਿ ਤਾ ਉਹਦਾ ਮੁੱਲ ਇਹ ਵੀਰੇ ਆਪਣੀ 2-4 ਹਜ਼ਾਰ ਬਚਤ ਰੱਖ ਕੇ ਨਾ ਤੇ ਜੈ ਵੀ ਪਾਈ ਦਾ।
ਮੈਂ ਨਾ ਜਾਂਦੇ
ਚਲੋ 1 ਲੱਖ ਇਹ ਵੀ ਤੁਸੀਂ ਕਹਿ ਤਾ 45 ਦੀ ਦੇ ਦਾਂਗੇ, ਪਰ ਇਹੋ ਜਿਹੀ ਕੱਟੀ ਵੀਰੇ ਪਹਿਲਾਂ ਹੀ ਵੇਚਦੇ ਰਹੇ ਵੀਰੇ, ਪਹਿਲਾਂ 2 2 ਸਵਾ ਸਵਾ 2 ਲੱਖ ਦੀ ਪਿੱਛੋਂ ਮਿਲਦੀ ਸੀ ਵੀਰੇ।
ਨਹੀਂ ਮਿਲਦੀ।
ਪਰ ਆੜੀਆਂ ਸੀਲੀਆਂ ਨਾ ਵੀਰੇ, ਇਹ ਕੋਈ ਕੋਈ ਦਿਖਾਉਂਦੀ ਆਪਣੀ ਜਿਹੜੀ ਗੱਲ ਕਰਨਾ।
ਹਾਂਜੀ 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 ਹਾਂਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਤੇ ਸਭ ਤੋਂ ਖਾਸ ਤੇ ਵੀਰੇ ਦੋ ਮਈਆਂ ਤੇ ਇੱਕ ਮਗਰ ਕੱਟੀ ਵੀਰੇ, ਜਿਹੜੀ ਗੱਲ ਕਰਨਾ।
ਹਾਂ ਹਾਂਜੀ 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 ਹਾਂਜੀ।
ਹਾਂਜੀ ਵੀਰੇ,
ਲਓ ਜੀ, ਟੌਪ ਹੈ ਤੇ 1.43 ਦੀ ਝੋਟੀ।
1.45 ਦੇ ਦਾਂਗੇ।
ਤੇ ਅੱਗੇ ਆ ਗਈ ਹੀਰਾ ਟੌਪ ਕਲਾਸ।
ਇਹ ਹੁਣੇ ਝੋਟੀ ਸੂਈ ਹੈ ਵੀਰੇ।
ਅੱਛਾ ਜੀ,
ਇਹ ਝੋਟੀ ਤੇ ਜਾਂਦਾ ਹਾਲੀ, ਮਤਲਬ ਹਾਲੀ ਹੁਣੇ 10-15 ਮਿੰਟ ਹੋਏ ਜੇਰ ਪਾਈ ਉਹਨੇ ਜੀ।
ਅੱਛਾ ਜੀ।
ਇਹ ਝੋਟੀ ਪਰਮਾਤਮਾ ਦੀ ਘੜੀ ਨਾ ਇਹ ਵੀਰ ਭਰਾ ਦੱਸਣਗੇ ਵੀ ਕਿੰਨਾ ਦੁੱਧ ਦੇ ਦੂ। ਜਿਹੜੀ ਗੱਲ ਇਹ ਪਲੂਨ ਨੇ ਵੀਰ 19 ਕਿਲੋ ਦੁੱਧ ਕੱਢਿਆ ਨੇ ਦੀਆਂ।
ਲਓ ਜੀ, ਪਲੂਣ ਆ ਕਿ ਦੂਜਾ ਸੂਆ ਝੋਟੀ ਆ।
ਇਹ ਵੀ ਵੀਰੇ ਜਦੋਂ ਐ ਵਰਕ ਵਰਗੀ ਕਹਦੀ ਦਾ ਐ ਜਾਮਨ ਵਰਗੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਜਾਮ ਲੱਗ ਰਹੀ। ਬਾਕੀ ਜਿਹੜੀ ਅਡਰ ਦੀ ਕੁਆਲਿਟੀ ਆ, ਫੁੱਟ ਫੁੱਟ 2-2 ਫੁੱਟ ਬਾਹਰ ਹੀ ਤੁਰੀ ਫਿਰਦੀ ਆ।
ਹਾਂਜੀ,
ਤੇ ਬਾਕੀ ਜਿਹੜਾ ਤੁਰਨਾ ਵੀ ਕੋਈ ਝੋਟੀ ਕੋ ਔਖਾ ਵਾ ਤੇ ਜੇਰ ਜਾਰ ਪਾਤੀ ਆ। ਤੇ ਕਿੰਨਾ ਕੁ ਬੋਲਾ ਕੱਢਿਆ ਜਗਦੀਪ ਫਿਰ?
ਐ ਜੇ ਜੋ ਰੋਕ ਕੇ ਪਾਤੀ ਵੀਰੇ ਜਿਹੜੀ ਇਹ ਹੁਣ ਚੋਈ ਵੀਰੇ, ਇਹ 4 ਕਿਲੋ ਕੱਢਿਆ ਹੁਣ ਦਦੀਆਂ ਦੀਆਂ।
4 ਕਿਲੋ।
ਹਾਂਜੀ
ਤੇ ਬਾਕੀ ਜਿਹੜਾ 4 ਕਿਲੋ ਕੱਢਣ ਤੋਂ ਬਾਅਦ ਵੀ ਝੋਟੀ ਜਿਹੜਾ ਤੁਰਨਾ ਔਖਾ ਝੋਟੀ ਕੋ। ਤੇ ਬਾਕੀ ਜਿਹੜੀ ਅਡਰ ਦੀ ਗੱਲ ਕਰ ਲਈਏ ਤੇ ਬਟਨਾਂ ਵਾਲਾ ਅਡਰ ਆ ਇਹਨੂੰ ਥੋੜਾ ਜਿਹਾ, ਦੇਖੋ ਜੀ ਪਿੱਛੇ ਨੂੰ।
ਹਾਂਜੀ, ਸਹੀ ਗੱਲ, ਸਹੀ ਗੱਲ ਵੀਰੇ।
ਤੇ ਜੇ ਬਾਕੀ ਗੱਲ ਕਰ ਲਈਏ ਜੇ ਅਡਰ ਦੀ, ਅਡਰ ਤੇ ਪੈਰ ਰੱਖ ਕੇ ਭਾਵੇਂ ਝੋਟੀ ਦੇ ਉੱਤੇ ਚੜ੍ਹ ਦਿਓ, ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ।
ਹਾਂਜੀ ਹਾਂਜੀ,
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਤੇ ਬਿਲਕੁਲ ਬਰੀਡ, ਨਸਲ ਬਰੀਡ ਹਰ ਹਰ ਪਾਸੇ ਮਤਲਬ ਬਿਲਕੁਲ ਓਕੇ ਰਿਪੋਰਟ ਆ। ਲਓ ਜੀ, ਸਪੈਸ਼ਲ ਝੋਟੀ ਦੇ ਬਾਈ ਜਗਦੀਪ, ਫਿਰ ਦੁੱਧ ਤੇਰੇ ਹਿਸਾਬ ਨਾਲ ਕਿੰਨਾ ਕਿ ਮਤਲਬ 20 ਤੋਂ ਪਲੱਸ ਜਾਊਗੀ ਜੀ?
ਦੁੱਧ ਵੀਰੇ, ਦੁੱਧ 20 ਤੋਂ ਵੀਰੇ ਜਿੱਦਾਂ ਲੇਵਾ ਆ, ਜਿੱਡੀ ਠੰਡੀ ਝੋਟੀ ਦਦੀ ਆ, ਪਰਮਾਤਮਾ ਦੀ ਘੜੀ ਨੂੰ ਦੱਸ ਰਹੀ ਆ, ਇਹਨੂੰ ਇੰਨਾ ਕਿ ਦੁੱਧ ਕੀ ਕਹਿੰਦਾ 20 ਕਿਲੋ ਤੋਂ ਆਰਾਮ ਨਾਲ ਦੇਣਾ ਚਾਹੀਦਾ ਵੀਰੇ।
ਹਾਂਜੀ ਹਾਂਜੀ। ਲਓ ਜੀ, ਬਾਕੀ ਚਵਾਪ ਸਮਾ,
ਐ ਚੋਣ ਵੀਰੇ ਇੱਕ ਨੰਬਰ, ਜਿਹਦਾ ਨਾਕਾ ਚੱਲਦਾ ਏਦਾਂ ਚੱਲੂਗੀ ਜਿਹੜੀ ਗੱਲ।
ਲਓ ਜੀ, ਚਵਾਪ ਸਮਾ ਜਗਦੀਪ ਦਾ ਬਿਲਕੁਲ ਓਕੇ ਰਿਪੋਰਟ ਹੋ ਗਈ।
ਕੋਈ ਭੂਖ ਨਹੀਂ, ਕੋਈ ਨਹੀਂ ਤੇ ਬੱਚਾ ਲਾਉਣ ਤੋਂ ਬਗੈਰ ਥੱਲੇ ਨਹੀਂ ਪਈ ਵੀਰੇ, ਪੈਨ ਦੁੱਧ ਦੀ ਗੱਲ ਕਰਨ ਵਾਲੀ
ਨਹੀਂ ਬਹਿ ਦਿੰਦੀ, ਨਹੀਂ ਜਗਦੀਪ, ਮੰਨਣ ਵਾਲੀ ਗੱਲ ਆ। ਬਾਕੀ ਜਿਹੜੀ ਮੇਨ ਗੱਲ ਹੁੰਦੀ ਆ, ਆਪਾਂ ਜਿੱਦਾਂ ਮਤਲਬ ਬਰੀਡ ਦੀ ਗੱਲ ਕਰ ਲਈਏ ਤੇ ਨਸਲ ਬਰੀਡ ਜਿਹੜੀ ਆ ਉਹ ਮਤਲਬ ਠੰਡੀ ਹੁੰਦੀ ਆ, ਜਿਹਨੂੰ ਮੇਨ ਗੱਲ ਹੁੰਦੀ ਆ।
ਵੀਰੇ। ਆਪਾਂ ਨੂੰ ਤੇ ਇਹੋ ਹੀ ਜਿੰਨਾ ਕੁ ਵੀ ਸ਼ੌਂਕ ਹੈਗਾ ਨਾ ਵੀ ਨਸਲ ਤੇ ਬਰੀਡ ਤੇ ਮਾਲ ਲੈਣਾ ਵੀਰੇ ਤੇ।
ਹਾਂਜੀ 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 ਜੀ ਜੀ,
ਚਲੋ ਆਪ ਆਪਣੀ ਹਰ ਵੀਰ ਵਪਾਰ ਦੀ ਸਮਝ ਹੁੰਦੀ ਜਿਹੜੀ ਗੱਲ ਕਰਨ ਵਾਲੀ।
ਸਮਝ ਆਉਂਦੀ, ਸਹੀ ਗੱਲ ਆ।
ਜੇ ਤੋਕੜੀ ਵੀ ਸਾਡੇ ਕੋਲ ਕਿਤੇ ਭੌਂਕ ਕੇ ਆ ਜਾਏਗੀ ਨਾ ਵੀਰੇ, ਉਹ ਕਿਤੇ ਗਾਹਕ ਧੋਖਾ ਨਹੀਂ ਖਾਏਗੀ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਹਾਂਜੀ,
ਹਾਂਜੀ ਹਾਂਜੀ ਵੀਰੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਬਾਕੀ ਜੇ ਆਪਾਂ ਗੱਲ ਕਰੀਏ ਇਹਦੇ ਮੁੱਲ ਦੀ ਫਿਰ?
ਮੁੱਲ ਤੇ ਵੀਰੇ ਅੱਜ ਦੀ ਘੜੀ ਤੇ ਝੋਟੀ ਦੀ ਜੇ ਮੁੱਲ ਵਾਲੇ ਪਾਸੇ ਆਪਾਂ ਤੁਰਦੇ ਆ, ਝੋਟੀ ਦੀ ਵੀਰੇ 3, 3.5 ਲੱਖ ਦੀ ਆ, ਆਪਾਂ ਮੁੱਲ ਨਹੀਂ ਕਰਨਾ, 2.5 ਲੱਖ ਦੀ ਝੋਟੀ ਦੇ ਦਾਂਗੇ ਤੁਸੀਂ।
ਹਾਂਜੀ ਹਾਂਜੀ, 2.5 ਲੱਖ ਦੀ।
2.5 ਲੱਖ ਦੀ ਦੇ ਦਾਂਗੇ ਵੀਰੇ।
ਤੇ ਹੋ ਜੂ ਮਾਨਤਾਨ ਫੁੱਲ?
ਕਰ ਦਾਂਗੇ ਹਜ਼ਾਰ 2000 ਦਾ ਕਰ ਦਾਂਗੇ ਵੀਰੇ।
ਮੈਂ ਤਾਂ ਪੰਜ ਹੀ ਛੱਡ ਦੇ ਜਗਦੀਪ ਵਿੱਚੋਂ।
ਚਲੋ ਜੇ ਤੁਸੀਂ ਕਹਿ ਤਾ ਵੀਰੇ, 2,45,000 ਦੀ ਦੇ ਦਾਂਗੇ ਝੋਟੀ ਵੀਰੇ।
ਲਓ ਜੀ, 2,45,000 ਦੀ 20 ਤੋਂ ਪਲੱਸ ਵਾਲੀ ਝੋਟੀ।
45,000 ਦੀ ਦੇ ਦਾਂਗੇ। ਐਚ ਗਾਈਆਂ ਵਾਲਾ ਲੇਵਾ ਵੀਰੇ ਜਿਹੜੀ ਦੁੱਧ ਦੀ ਜਿਹੜੀ ਗੱਲ ਕਰਨ ਵਾਲੀ ਵੀਰੇ।
ਲਓ ਜੀ, ਬਾਕੀ ਦਿਖਾ ਦੇ ਕਰੀ, ਅਡਰ ਦੀ ਕੁਆਲਿਟੀ ਦਿਖਾ ਦੇ। ਥਣ ਨੋਕ ਵਾਲਾ ਆ ਗਿਆ, ਮੁੱਠੀ ਵਾਲਾ ਥਣ ਜਿਹਨੂੰ ਕਹਿੰਦੇ ਨੇ। ਤੇ ਬਾਕੀ ਬਰੀਕੀਆਂ ਬਰੂਕੀਆਂ ਝੋਟੀ ਦੀਆਂ ਬਹੁਤ ਆ, ਕਾਗਜ਼ ਵਰਗੀ ਜਿਹਨੂੰ ਕਹਿੰਦੇ ਆ।
ਬਾਕੀ ਪਰਮਾਤਮਾ ਦੀ ਘੜੀ ਨੂੰ ਵੀਰੇ ਇੰਨਾ ਲੇਵਾ ਪਰਮਾਤਮਾ ਇਹਦਾ ਅੱਛਾ ਗਾਈਆਂ ਲਾਉਂਦੀਆਂ ਹੁੰਦੀਆਂ ਵੀਰੇ, ਜਿਹੜੀ ਗੱਲ ਕਰਨ ਵਾਲੀ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਮੰਨਣ ਵਾਲੀ ਗੱਲ ਬਾਈ ਜੀ।
ਹਾਂਜੀ ਵੀਰੇ।
ਤੇ ਲਓ ਜੀ, ਮੁੱਲ ਹੀ ਫਿਰ ਪਾਤਾ 2.5 ਲੱਖ ਮੁੱਲ ਇਹਦਾ।
ਬਾਕੀ ਨਾ ਵੀਰੇ ਮੈਂ ਕਿਹਾ ਵੀਰ ਜੀ ਥੋੜੇ ਦਿਨ ਹੋ ਗਏ ਵੀਡੀਓ ਵੇਖਣ ਡਿਆ ਸੀ ਤੇ ਉਹ ਕਹਿੰਦਾ ਵੀ ਮਤਲਬ ਜਿਹੜੀ ਵੀ ਮਤਲਬ ਵੀ ਇੱਥੋਂ ਇੱਕ ਇੱਕ ਹੱਡੀ ਵਾਲੀ ਮੈਂ ਦਦੀਆਂ ਉੱਤੋਂ ਉੱਚੀ ਹੱਡੀ ਰੱਖਦੀ ਆ, ਮਿਲਕ ਪੁਆਇੰਟ ਤੇ ਥੋੜੀ ਜਿਹੀ ਤਾਂ ਮਤਲਬ ਵੀਰੇ ਬਾਕੀ ਉਹ ਵੀਰ ਦੀ ਗੱਲ ਸਹੀ ਹੈ ਵੀ ਮਤਲਬ ਦੁੱਧ ਵਾਲੀ ਝੋਟੀ ਨਿਕਲੇਗੀ ਜਿਹੜੀ ਜਿਹਨੂੰ ਆ ਇੱਧਰ ਐਨ ਕੈਮਰਾ ਘੁਮਾਇਓ ਵੀਰੇ, ਇੱਥੇ ਲਿਆਓ, ਇੱਧਰ ਦੋ ਗੁੱਠਾਂ ਪੂਰੀਆਂ ਮਿਲਕ ਪੁਆਇੰਟ ਆ ਵੀਰੇ, ਜਿੱਦਾਂ ਐਚ ਗਾਈਆਂ ਨੂੰ ਲੱਗਾ ਦੀਆਂ ਨਾਲ ਨਾੜਾਂ ਵੀਰੇ, ਜਿਹੜੀ ਗੱਲ ਕਰਨ ਵਾਲੀ ਤੁਸੀਂ।
ਹਾਂਜੀ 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 ਹਾਂਜੀ। ਲਓ ਜੀ, ਸਹੀ ਗੱਲ ਹੈ ਹਾਰੂ। ਤੇ ਬਾਕੀ ਜੇ ਗੱਲ ਕਰੀਏ ਆਪਾਂ, ਜੇ ਮੰਨ ਲਓ ਅਡਰ ਤੇ ਮਿਲਕ ਪੁਆਇੰਟ ਦੀ ਗੱਲ ਕਰੀਏ, ਦੋ ਦਾ ਪੈਪ ਹੀ ਲੱਗਾ ਇਹਨੂੰ।
ਤੇ
ਇੱਕ ਵਾਰੀ ਫੇਰ ਦਿਖਾ ਦੇ ਮੇਰਾ ਵੀਰ, ਗਾੜ ਤੇ ਪਛਾੜ ਦਿਖਾ ਦੇ।
ਮੈਂ ਨਾ ਵੀਰੇ ਪ੍ਰਮਾਤਮਾ ਦੀ ਘੜੀ ਨੂੰ ਮੈਂ ਇਹ ਗੱਲ ਦੱਸਦਾ ਬਾਰ-ਬਾਰ, ਜਿਹਨੂੰ ਵੀਰੇ ਇੱਥੋਂ ਲੈ ਕੇ ਪੂਰੀਆਂ ਦੋ ਗੱਠਾਂ ਮੋਟੀਆਂ ਮੋਟੀਆਂ ਨਾੜਾਂ ਪਾਉਣਗੀਆਂ, ਉਹ ਥੋੜੀ ਕੀਤਾ ਵੀਰੇ।
ਹਾਂਜੀ, ਲਓ ਜੀ, ਲਓ ਜੀ ਦੀਦੀ, ਦੋ ਦਾ ਪੈਪ ਹੀ ਆ।
ਤੇ ਬਾਕੀ ਬਰੀਕ ਦਾ ਅੰਤ ਕੋਈ ਨਹੀਂ ਹੈ ਵੀਰੇ, ਜਿੰਨੀ ਕੁ ਬਰੀਕ ਹੈ ਨਾ ਵੀਰੇ ਦੁੱਧ ਦੁੱਧ ਨਿਕਲਣਾ ਬਰੀਕੀ ਜੋ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਇੱਕ ਵਾਰੀ ਮੱਥਾ ਦਿਖਾ ਦੇ ਇੱਕ ਵਾਰੀ ਮੇਰਾ ਵੀਰ। ਲਓ ਜੀ, ਬਰੀਡ ਦਿਖਾ ਦੇ ਇੱਕ ਵਾਰੀ ਮੱਥਾ।
ਹਾਂਜੀ ਹਾਂਜੀ, ਕੱਟਾ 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 ਜੀ।
ਤੇ ਮਗਰ ਕੱਟਾ ਆ ਗਿਆ ਜੀ ਫਿਰ। ਲਓ ਜੀ, ਕੱਟਾ ਵੀ ਆ ਗਿਆ ਮਗਰ, ਸਪੈਸ਼ਲ ਹੀ ਆ ਗਿਆ ਕੱਟਾ ਹੈ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਚਲੋ 2.5 ਲੱਖ ਮੁੱਲ ਆ ਤੇ 2,45,000 ਦੀ 5000 ਬਾਈ ਦੀ ਛੋੜ ਲੈ ਲਈ ਆ ਜੀ ਝੋਟੀ ਦੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਝੋਟੀ ਟੋਪ ਇੱਕ ਵਾਰੀ ਖੋਲ ਕੇ ਤੋਰ ਦੇ ਫਿਰ ਮੇਰਾ ਵੀਰ, ਦਿਖਾ ਦੇ ਇੱਕ ਵਾਰੀ। ਮੇਲੇ 'ਚ ਖੜਨ ਵਾਲੀ ਆ। ਜਿਹੀਆਂ ਮਤਲਬ ਗੱਲ ਕਰੀ ਵੀ ਲੇਲੀ ਹੋ ਗਈ, ਬੂਰੀ ਹੋ ਗਈ ਤੇ ਇਹ ਹੋ ਗਈ ਜਿਹੜੀ ਪਹਿਲੇ ਨੰਬਰ ਤੇ ਵੀ ਟੌਪ ਕਲਾਸ ਆ। ਤੇ ਜਿਹੜੀ ਆ ਵੀ ਤੁਹਾਨੂੰ ਦਿਖਾਈ ਹੈ ਵੀ ਟੌਪ ਕਲਾਸ ਪਹਿਲੇ ਸੂਏ, ਐਤਕਾਂ ਦੰਦਾਂ 'ਚ ਦੋਂਦੀਆਂ ਚੋਗੀਆਂ ਨੇ ਐਤਕਾਂ ਦੇ।
ਬਾਕੀ ਖਾਸ ਤੇ ਵੀਰੇ ਛਿੱਗੀ ਝੋਟੀ ਆ ਵੀਰੇ, ਛੇ ਦੰਦ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਲਓ ਜੀ, ਲਓ ਜੀ ਜਗਦੀਪ ਜੀ, ਐਤਕਾਂ ਦੇ ਮੈਂ ਰਿਕਾਰਡ ਤੋੜਤਾ।
ਆਏ ਜਵਾਨੀ ਦੇ ਦੰਦ ਕੱਢਦੀ ਫਿਰਦੀ ਵੀਰੇ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਰਿਕਾਰਡ ਤੋੜਤਾ ਐਤਕਾਂ, ਦੋਂਦੀਆਂ ਚੋਗੀਆਂ ਛੱਗੀਆਂ ਐਤਕਾਂ ਜੀ। ਲਓ ਜੀ, ਦੋਂਦੇ ਬੱਚੇ ਚੌਗੇ ਬੱਚੇ ਆ ਗਏ ਜੀ। ਵੇਖੋ ਟੌਪ ਕਲਾਸ ਆ ਗਈ ਝੋਟੀ। ਦੇਖੋ ਜੀ, ਵੇਖੋ ਜੀ, ਤੁਰਨਾ ਵੀ ਔਖਾ ਬਾਈ, 4 ਕਿਲੋ ਦੁੱਧ ਕੱਢਿਆ ਹੋਇਆ ਵਾ। ਅਡਰ ਦੀ ਕੁਆਲਿਟੀ ਫਿਰ ਵੀ ਮਤਲਬ ਤੁਰਨਾ ਵੀ ਔਖਾ ਵਾ ਝੋਟੀ ਕੋ। ਤੇ ਹੋਰ ਫਿਰ ਬਾਈ, ਤੇ ਐਤਕਾਂ ਫਿਰ ਜਿਹੜੀਆਂ ਟੌਪ ਕਲਾਸ ਹੀ ਆ ਹੈ।
ਵਧੀਆ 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 ਵਧੀਆ। ਮਾਰਾ ਪਰਮਾਤਮਾ ਦੀ ਘੜੀ ਵੀਰੇ, ਚਲੋ ਏਦਾਂ ਹੀ ਆਉਂਦੀਆਂ ਰਹਿਣ ਤੇ ਵਧੀਆ ਗੱਲ ਹੈ ਵੀਰੇ।
ਹਾਂਜੀ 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 ਹਾਂਜੀ।
ਤੇ ਜੇ ਟੌਪ ਆਉਂਦੀਆਂ ਰਹਿਣਗੀਆਂ ਵੀਰੇ ਆਪਾਂ ਨੂੰ ਵੀ।
ਮੈਂ ਗੱਲ ਕਰੀ ਫਿਰ ਟੌਪ ਕਲਾਸ, ਫਿਰ ਮੇਲੇ 'ਚ ਵੀ ਫਿਰ ਟੌਪ ਕਲਾਸ, ਫਿਰ ਤੁਹਾਨੂੰ ਪਤਾ ਫਿਰ 2,45,000 ਦੀ।
ਹਾਂਜੀ ਹਾਂਜੀ ਵੀਰੇ, ਵਧੀਆ। ਇਹ ਦੇ ਦਾਂਗੇ ਵੀਰੇ 2 ਲੱਖ ਦੀ, ਜੇ ਤੁਸੀਂ ਕਿਹਾ ਤਾਂ 45 ਸਭ ਅੱਜ ਸਾਡੇ ਕੋਲ ਵੀਰੇ ਇਹ ਝੋਟੀ ਸਾਡੇ ਫਾਰਮ ਤੋਂ ਲੈ ਕੇ ਗਈ ਰਹੀਆਂ ਤੇ ਇਹ ਝੋਟੀ 6 ਮਹੀਨੇ ਦੀ ਗੱਭਣ ਹੈ ਵੀਰੇ, ਤੇ 8 ਕਿਲੋ ਦੁੱਧ ਹੁੰਦਾ ਵੀਰੇ ਇਹਦੇ ਕੋਲ ਦੀਆਂ।
ਹਾਂਜੀ ਹਾਂਜੀ। ਲਓ ਜੀ, 8 ਕਿਲੋ ਵਾਲੀ 6 ਮਹੀਨਿਆਂ ਦੀ ਗੱਭਣ, ਤੋਕੜ ਗੱਭਣ।
ਤੇ ਬਾਕੀ ਇਹਦੀ ਖਾਸੀਅਤ ਦੀ ਵੀ ਬੜੀ ਹੈ ਵੀਰੇ।
ਹਾਂਜੀ
ਵੀਰੇ, ਇਹਨੂੰ ਕੋਈ ਵੀਰੇ ਇੱਧਰ ਵੇਖੋ, ਕੋਈ ਵੀਰੇ ਟੀਕਾ ਨਹੀਂ ਲਾਉਣਾ, ਕੋਈ ਭਾੜਾ ਨਹੀਂ ਲਾਉਣਾ, ਬਸ ਏਦਾਂ ਏਦਾਂ ਧਾਰ ਦੇਣੀ ਹੈ ਵੀਰੇ।
ਹਾਂਜੀ। ਲਓ ਜੀ, ਠੰਡੀ ਸੀਲ।
ਮੈਂ 2 ਮਿੰਟਾਂ ਦੇ ਵੀਰੇ ਐ ਭਸੂਗੇ, ਬਸ ਏਦਾਂ ਏਦਾਂ ਇਹਨੂੰ ਇਹ ਨਹੀਂ ਹੈਗਾ ਵੀ ਇਹਨੂੰ ਜੇ ਚੋਣੀ ਪਵੇ ਤੇ ਗਵਾਂਢੀਆਂ ਨੂੰ ਆਵਾਜ਼ ਮਾਰਨੀ ਪਊ। ਇਹ ਹਰਿਆਣੇ ਦੀ ਨਸਲ ਦਾ ਬਾਈ ਪਤਾ ਲੱਗ ਜਾਂਦਾ ਵੀ ਠੰਡੀਆਂ ਸ਼ਰੀਫ ਹੈ ਜਿਹੜੀ ਗੱਲ ਕਰਨੀ।
ਲਓ ਜੀ, ਲਓ। ਲਓ ਜੀ, ਠੰਡੇ ਸੀਲ, 6 ਮਹੀਨੇ ਦੀ ਬਾਈ ਗੱਭਣ, ਬਿਲਕੁਲ ਚੈੱਕ ਪਾਸ, ਟੌਪ ਕਲਾਸ ਝੋਟੀ ਆ।
ਇਹ 6 ਮਹੀਨੇ ਦੀ ਗੱਭਣ ਵੀਰੇ।
ਤੇ ਦੁੱਧ ਕਿੰਨਾ ਜਗਦੀਪ ਵੀਰ ਥੱਲੇ?
ਦੁੱਧ ਵੀ 8 ਕਿਲੋ ਹੈਗਾ ਝੋਟੀ ਕੋ ਵੀਰੇ।
ਲਓ ਜੀ, 8 ਕਿਲੋ।
ਹਾਂਜੀ ਜੀ।
ਤੇ ਬਾਕੀ ਜਿਹੜੀ ਨਸਲ ਬਰੀਡ ਬਹੁਤ ਆ, ਤੇ ਬਾਕੀ ਇਹ ਵੀ ਨਾਮੀ ਝੋਟੀ ਜਿਹਨੂੰ ਕਹਿੰਦੇ ਨੇ।
ਹਾਂਜੀ ਜੀ। ਹਾਂਜੀ ਜੀ।
ਤੇ ਘੁਮਾ ਦੇ ਫਿਰ ਬਾਈ, ਘੁਮਾ ਦੇ ਫਿਰ।
ਘੁਮਾ ਦੇ ਵੀਰੇ।
ਘੁਮਾ ਲਿਆ, ਘੁਮਾ ਲਿਆ ਮੇਰਾ ਵੀਰ ਝੋਟੀ। ਲਓ ਜੀ, ਟੌਪ ਕਲਾਸ ਆ ਗਈ, 6 ਮਹੀਨੇ ਦੀ ਗੱਭਣ, 8 ਕਿਲੋ ਦੁੱਧ ਆ। ਤੇ ਫਿਰ ਮੁੱਲ ਦੀ ਗੱਲ ਕਰ ਲਈਏ ਜੀ ਫਿਰ ਇਹਦੀ।
ਮੁੱਲ ਵੀਰੇ ਝੋਟੀ ਦਾ, ਐਵਰੇਜ ਝੋਟੀ ਮਤਲਬ ਤੋਕੜੀ ਵੀ ਵੀਰੇ ਡੇਰ ਦੀ ਵਿਕ ਜਾਂਦੀ ਹੈ, ਮੁੱਲ ਨਹੀਂ ਕਰਨਾ ਵੀਰੇ।
ਹਾਂਜੀ।
ਇਹ ਜੇ ਜੈਸ ਨੂੰ 1,20,000 ਦੀ ਦੇ ਦਾਂਗੇ ਜੀ ਜਿਹੜੀ ਗੱਲ ਕਰਾਂਗੇ।
ਲਓ ਜੀ, 1,20,000 ਦੀ।
20,000 ਦੀ ਤਾਂ ਸਿਰਫ ਦੇਣੀ ਆ ਜੀ ਜਿਹੜੀ ਗੱਲ।
ਦੇਣੀ ਆ, ਕੋਈ ਛੋਟ ਛੱਪਾ ਨਹੀਂ।
ਹਾਂਜੀ ਹਾਂਜੀ। ਇਹ 6 ਮਹੀਨੇ ਦੀ ਗੱਭਣ ਵੀਰੇ।
ਤੇ ਬਾਕੀ ਮੌਕੇ ਤੇ ਥੋੜਾ ਜਿਹਾ ਮਾਣ ਕਰ ਦੀ ਮੇਰਾ ਵੀਰ ਜੋ ਉਹ ਯਾ।
ਤੇ ਇਹ ਜਾਇਜ਼ ਹੀ ਵੀਰੇ, ਬਿਲਕੁਲ ਰੇਟ ਜਾਇਜ਼ ਪਾਇਆ। ਆਜੋ ਗਾੜੀ ਜਰਸੀ ਵੈੜ ਦਿਖਾਉਂਦੇ ਵੀਰੇ।
ਲਓ ਜੀ, ਜਰਸੀਆਂ ਆ ਗਈਆਂ ਅੱਗੇ ਟੌਪ ਕਲਾਸ। ਲਓ ਜੀ, ਜੇ ਗਾਈਆਂ ਵਾਲੀ ਗੱਲ ਕਰ ਲਈਏ ਤੇ ਟੌਪ ਕਲਾਸ।
ਇਹ ਪਹਿਲਣ ਵੱਛੀ ਹੈ ਵੀਰੇ, ਜਰਸੀ ਵੈੜ ਦੀ ਆ।
ਹਾਂਜੀ। ਲਓ ਜੀ,
ਪਹਿਲਣ ਵੱਛੀ ਆ, ਖਾਸ ਤੇ ਇਹ ਵੀ ਮੂੰਹ ਚਾਰ ਦੰਦ ਹੋਏਗੀ ਵੀਰੇ ਇਹਦੀ।
ਚਾਰ ਦੰਦ, ਚਾਰ ਦੰਦ ਵੱਛੀ ਆ ਗਈ ਤੇ ਟੌਪ ਕਲਾਸ ਜਿਹਨੂੰ ਹੀਰਾ ਕਹਿ ਦਿੰਦੇ ਨੇ, ਪਿਓਰ ਚੋਗੀ।
ਹਾਂਜੀ ਹਾਂਜੀ। ਐ ਵੀ ਕੈਮਰੇ ਦੇ ਇਹ ਪਿਓਰ ਚੌਕੀ ਹੋਏਗੀ
ਖੋਲ ਕੇ ਤੋਰਦੇ ਫਿਰ ਬੱਗੀ ਇਹਨੂੰ ਵੀ।
ਤੇ ਬੱਚੀ ਇੱਕ ਹਫ਼ਤਾ ਲਏਗੀ ਸੂਣ ਦੇ ਵੀਰੇ ਦੀ।
ਲਓ ਜੀ, ਤੁਰਨਾ ਵੀ ਔਖਾ ਹੋ ਜਾਊ ਬਾਈ ਜੀ, ਹੈਂ।
ਹਾਂਜੀ, ਮਤਲਬ ਮੁੰਡਾ ਬਣ ਜੂਗੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਬਾਕੀ ਇਹ ਵੀ ਜਿਹੜੀ ਮੇਨ ਗੱਲ ਆ, ਜਿਹੜੀ ਜਰਸੀ ਆ ਘੱਟ ਲੱਭਦੀ ਆ ਜੀ।
ਹਾਂਜੀ ਹਾਂਜੀ ਵੀਰੇ।
ਹਾਂਜੀ, ਜਰਸੀ ਜਿਹੜੀ ਟੌਪ ਕਲਾਸ ਆ। ਤੇ ਘੁਮਾ ਲਿਆ ਬਾਈ, ਘੁਮਾ ਲਿਆ।
ਅੱਜ ਥੋੜੀ ਭਲ ਭੁਲ ਪਾਈ ਫਿਰਦੀ ਆ।
ਹਾਂਜੀ ਹਾਂਜੀ, ਭਲਾ ਭੁਲਾ ਪਾਈ ਫਿਰਦੀ ਹੈ ਵੱਛੀ।
ਹਾਂਜੀ ਹਾਂਜੀ।
ਤੇ ਬਾਕੀ ਟੌਪ ਕਲਾਸ ਆ। ਤੇ ਦੁੱਧ ਵੀ ਬਾਈ ਜੀ ਕਿੰਨਾ ਕੁ ਚਵਾ ਜੇਗੀ ਫਿਰ ਇਹ?
ਦੁੱਧ 15-16 ਕਿਲੋ ਆਰਾਮ ਨਾਲ ਚਵਾ ਦੇਗੀ ਵੀਰੇ।
15-16 ਕਿਲੋ ਰਮਾਨ ਨਾਲ ਚਵਾ ਜੇਗੀ। ਤੇ ਬਾਕੀ ਮੁੱਲ ਫਿਰ ਜਗਦੀਪ ਵੀਰ?
ਮੁੱਲ ਵੀਰੇ 25 ਦੇ ਸੱਤ ਪੈੜੀ ਜਾਂਦੀ ਆ, ਮੁੱਲ ਜਾਇਜ਼ ਕਰਕੇ ਦੇ ਦਾਂਗੇ।
ਹਾਂਜੀ।
ਬਾਕੀ ਸਪੈਸ਼ਲ ਜਿਹਨੂੰ ਜਰਸੀ ਕਹਿੰਦੇ, ਉਹ ਜਰਸੀ ਆ ਵੀਰੇ ਤੇ ਜਿਹੜੀ ਗੱਲ ਕਰਨੀ।
ਲਓ ਜੀ, ਨਿੱਕੀ ਜਿਹੀ ਬੂਥੀ ਵਾਲੀ ਵੇਖੋ ਜੀ, ਸਪੈਸ਼ਲ ਮੋਟਾ ਮੋਟੀ ਅੱਖ। ਤੇ ਦੱਸ ਦੇ ਫਿਰ ਮੁੱਲ ਦੱਸ ਦੇ ਜੀ ਮੇਰਾ।
ਮੁੱਲ ਵੀਰੇ ਸਭ ਕੁਝ ਛੋਟ ਛੜੱਕਾ ਕਰਕੇ 50,000 ਦੀ ਦੇ ਦਾਂਗੇ।
ਲਓ ਜੀ, ਸਭ ਕੁਝ ਛੱਡ ਕੇ 50,000 ਹੋ ਜੂ ਕੋਈ ਮਾਨਤਾਨ ਵਿੱਚੋਂ?
ਹਾਂ, 50,000 ਦੀ। ਨਾ ਵੀਰੇ, ਸਭ ਕੁਝ ਛੋਟ ਛੜੱਕਾ ਕਰਕੇ ਦੇ।
ਮੈਂ ਲੀਕ ਮਾਰਦੀ 50,000 ਦੀ।
ਹਾਂ, 50,000 ਦੀ ਦੇ ਦਾਂਗੇ।
ਲਓ ਜੀ, 50,000 ਦੀ ਟੌਪ ਕਲਾਸ ਆ ਗਈ।
ਬਾਕੀ ਐਨੂੰ ਘੁਮਾਇਓ ਵੀਰੇ।
ਲਓ ਜੀ,
ਸਪੈਸ਼ਲ ਇਹਨੂੰ ਇੱਕ ਨੰਬਰ ਕਾਪੀ ਜਰਸੀ ਗਈ ਜੇ ਜਿਹੜੀ ਮੂੰਹ ਚਾਰ ਦੰਦ ਪੈਰ ਦੀ।
ਲਓ ਜੀ, ਸਪੈਸ਼ਲ ਜਿਹਨੂੰ। ਲਓ ਜੀ, ਲਓ ਜੀ, ਸਪੈਸ਼ਲ ਆ ਗਈ ਜੀ।
ਹਾਂਜੀ ਹਾਂਜੀ।
ਤੇ ਹੋਰ ਬਾਈ ਜੀ ਫਿਰ?
ਵਧੀਆ ਵਧੀਆ।
ਤੇ ਫਿਰ ਜੇ ਆਪਾਂ ਗੱਲ ਕਰੀਏ ਜਿਹੜੀ ਮੰਨ ਲਓ ਹੁਣ ਆਪਾਂ ਝੋਟੀਆਂ ਟੌਪ ਕਲਾਸ ਜਿਹੜੀਆਂ ਪਾਈਆਂ, ਜਿਹਦੇ ਮੁੱਲ ਜਿਹੜੇ ਆਪਾਂ ਫੋਨ ਤੇ ਕਰਨੇ ਬਿਲਕੁਲ ਜਾਇਜ਼ ਆ ਨਾ ਬਾਈ ਜੀ ਉਹਨਾਂ ਦੇ?
ਜਾਇਜ਼ ਜਾਇਜ਼ ਕਰਾਂਗੇ, ਜਾਇਜ਼ ਕਰਾਂਗੇ।
ਤੇ ਬਾਕੀ ਝੋਟੀਆਂ ਚਲੋ ਬਾਕੀ ਵੀਰ ਭਰਾ ਵੀਡੀਓ ਵੇਖ ਕੇ ਚਲੋ ਬਾਕੀ
ਆਜੋ ਇੱਕ ਕੈਮਰਾ ਘੁਮਾ ਦੇ ਮੱਝਾਂ ਦੇ ਵਿੱਚ।
ਵੀਡੀਓ ਵਿਖਾ ਦੇ। ਮੇਰਾ ਵੀ ਇੱਕ ਇਹ ਆ ਵੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਮੇਰਾ ਭਾਈ, ਵੀ ਸ਼ੁਰੂ ਤੋਂ ਲੈ ਕੇ ਮਤਲਬ ਸਟਾਰਟਿੰਗ ਦੇ ਵਿੱਚੋਂ ਮਤਲਬ ਐਂਡ ਤੱਕ ਕੋਈ ਹਰ ਭਾਅ ਮਿਲ ਜਾਂਦਾ ਵਾ। ਤੇ ਬਾਕੀ ਜਿਹੜੀ ਆ ਤਾਜੀ ਸੂਈ ਆ ਵੀ ਟੌਪ ਕਲਾਸ ਆ। ਤੇ ਬਾਕੀ ਜਿਹੜੀ ਆ ਦੂਜੇ ਨੰਬਰ ਤੇ ਗੱਲ ਕਰੀਏ ਵੀ ਇਹ ਵੀ ਵਧੀਆ ਟੌਪ ਕਲਾਸ ਪਹਿਲਾ ਸੂਆ ਵਾ।
ਹਾਂਜੀ
ਤੇ ਜੇ ਬੂਰੀ ਦੀ ਗੱਲ ਕਰ ਲਈਏ, ਬੂਰੀ ਵੀ ਸਪੈਸ਼ਲ ਆ ਗਈ।
ਹਾਂਜੀ। ਮੈंने ਜਿੰਨੀਆਂ ਵੀ ਮਤਲਬ ਆਪਣੇ ਪਰਮਾਤਮਾ ਦੀ ਕਰੇ ਸਾਰੀਆਂ ਅੱਜ ਦੀ ਘੜੀ ਦੇ ਵਿੱਚ ਟੌਪ ਹੀ ਖਲੋਤੀਆਂ ਵੀਰੇ, ਜਿਹੜੀ ਗੱਲ ਕਰਨਾ ਜੀ।
ਹਾਂਜੀ ਹਾਂਜੀ। ਤੇ ਜੇ ਆਪਾਂ ਗੱਲ ਕਰ ਲਈਏ ਲੀਲੀ ਰਾਵੀ ਦੀ, ਤੇ ਲੀਲੀ ਰਾਵੀ ਵੀ ਸਪੈਸ਼ਲ ਆ ਗਈ ਆ, ਹੈਂ।
ਹਾਂਜੀ ਹਾਂਜੀ। ਹਾਂਜੀ
ਤੇ ਬਾਕੀ ਚਵਾਪ ਸਮਾਨ ਬਿਲਕੁਲ ਓਕੇ ਆ ਇਹਦਾ। ਤੇ ਬਾਕੀ ਜਿਹੜਾ ਕੋਈ ਵੀਡੀਓ ਦੇ ਮਤਲਬ ਫੋਨ ਤੇ ਕੋਈ ਦੂਰੋਂ ਵੀਰ ਭਰਾ ਗੱਲਬਾਤ ਕਰਦਾ ਤੇ ਬਿਲਕੁਲ ਐ ਗਾਰੰਟੀ ਦਿੱਤੀ ਜਾਏਗੀ ਝੋਟੀਆਂ ਦੀ।
ਹਾਂਜੀ ਵਧੀਆ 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 ਵਧੀਆ।
ਤੇ ਹੋਰ ਬਾਈ ਜੀ ਫਿਰ? ਤੇ ਫਿਰ ਨੰਬਰ ਐਡਰੈਸ ਦੱਸ ਦੇ ਆਪਣਾ।
ਇਹ ਫੋਨ ਨੰਬਰ 9876615127 ਜੇ।
ਹਾਂਜੀ।
ਤੇ ਦੂਜੇ ਦਾ ਜ਼ਿਲ੍ਹਾ ਆਪਣਾ ਗੁਰਦਾਸਪੁਰ ਪੈਂਦਾ ਵੀਰੇ।
ਹਾਂਜੀ ਬਾਈ ਜੀ।
ਤੇ ਅੰਮ੍ਰਿਤਸਰ ਆਪਾਂ ਤੋਂ ਇੱਥੋਂ ਵੀ ਵੀਰੇ ਹੈਗਾ 30-32 ਕਿਲੋਮੀਟਰ ਵੀਰੇ। ਹਾਂਜੀ ਹਾਂਜੀ।
30-32 ਕਿਲੋਮੀਟਰ।
ਤੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈ ਜਾਂਦਾ।
ਤੇ
ਡੇਰਾ ਬਾਬਾ ਨਾਨਕ ਆਪਣੇ ਕੋਲ ਤੋਂ 12-13 ਕਿਲੋਮੀਟਰ ਪੈ ਜਾਂਦਾ ਵੀਰੇ ਜੀ।
ਮੈਂ ਵਿਚਕਾਰ ਜੇ ਆ ਜਾਂਦਾ ਪਿੰਡ ਡੋਗਰ ਫਿਰ ਹੈ।
ਹਾਂਜੀ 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 ਵੀਰੇ।
ਤੇ
ਤੇ ਬਾਕੀ ਪ੍ਰਮਾਤਮਾ ਦੀ ਜਗਦੀਪ ਤੇ ਆਪਣੀ ਇੰਸਟਾ ਵੀ ਚੱਲਦੀ ਵੀਰੇ ਦੀਆਂ।
ਹਾਂਜੀ ਹਾਂਜੀ।
ਤੇ YouTube ਤੇ ਚਲੋ ਮਤਲਬ ਡੇਲੀ ਪਈ ਜਾਂਦੀਆਂ।
ਹਾਂਜੀ ਹਾਂਜੀ।
ਤੇ ਜਗਦੀਪ ਤੇ ਮਤਲਬ ਇੰਸਟਾ ਤੇ ਵੀ ਮਤਲਬ ਜਿਹੜੀ ਨਵੀਂ ਤੇ ਉਸੇ ਪਾਈ ਦੀ ਵੀਡੀਓ ਤੇ ਵੀ।
ਮਤਲਬ ਇੰਸਟਾ ਤੇ ਜਿਹੜੀ ਇੰਸਟਾ ਜਗਦੀਪ ਸਿੰਘ ਦੇ ਨਾਂ ਤੇ ਇੰਸਟਾ ਚੱਲਦੀ ਹੈ ਬਾਈ ਦੀ।
ਹਾਂਜੀ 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 ਵੀਰ ਜੀ।
ਤੇ ਇਹ ਆ ਵੀ ਉਹਦੇ ਉੱਤੇ ਜਿੱਦਾਂ ਮੰਨ ਲਓ ਅਸੀਂ ਬਾਹਰ ਜਾਂਦੇ ਆ, ਕਿਸੇ ਵੇਲੇ ਵੀਡੀਓ ਨਹੀਂ ਵੀ ਕਵਰ ਹੁੰਦੀ ਤੇ ਉਹ ਵੀ ਇੰਸਟਾ ਤੇ ਚੜ ਜਾਂਦੀ ਹੈ, ਉਸੇ ਵੇਲੇ ਇੰਸਟਾ ਤੇ ਵੇਖ ਸਕਦੇ ਆ।
ਹਾਂਜੀ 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 ਵੀਰ ਜੀ। ਹਾਂਜੀ ਵੀਰ।
ਤੇ ਹੋਰ ਬਾਈ ਜੀ?
ਬਾਕੀ ਠੀਕ ਹੈ।
ਤੇ ਠੀਕ ਹੈ ਬਾਈ ਜੀ ਫਿਰ ਹੈ।
ਠੀਕ ਹੈ ਵੀਰ ਜੀ।
ਸਤਿ।